ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਸਵੇਰ ਦੀ ਫੇਰ ਰੱਬ ਨੇ ਕਿਣਮਣ ਕਿਣੀ ਲਾਈ ਵੀ ਆ। ਪਿਆ ਤਾਂ ਥੋੜਾ ਹੀ ਆ, ਉਹ ਪੈ ਰਿਹਾ ਪਰ ਲਗਾਤਾਰ। ਇੱਕਣੀ ਭੂਰ ਜੀ, ਆਈਂ ਨਹੀਂ ਹੈਗਾ ਵੀ ਬਹੁਤਾ, ਪਹਿਲਾਂ ਸੋਹਣਾ ਪੈ ਲਿਆ, ਹੁਣ ਥੋੜਾ ਹੀ ਆ। ਬਾਕੀ ਦੇਖਦੇ ਆ ਹੁਣ ਕਿਆ ਬਣਦਾ। ਇੱਕ ਚੰਡੀਗੜ੍ਹ ਤੋਂ ਫੋਨ ਆਇਆ ਤਾ, ਸਾਡੇ ਪਿੰਡ ਦਾ ਹਰਪ੍ਰੀਤ ਆ ਮੁੰਡਾ, ਸਾਡੇ ਗੈਲ ਬੜੇ ਕਰਦਾ ਤਾ। ਕਹਿੰਦਾ ਬਾਈ ਚੰਡੀਗੜ੍ਹ ਬਹੁਤ ਮੀਂਹ ਪਿਆ ਅੱਜ, ਜਿੰਨਾ ਕਹਿ ਤੋ। ਹੁਣ ਵੀ ਪੈ ਰਿਹਾ, ਕਹਿੰਦਾ ਦੇਖ ਲਾ ਵੀ ਇੰਨਾ ਮੀਂਹ ਪਿਆ ਉੱਥੇ ਚੰਡੀਗੜ੍ਹ। ਕਹਿੰਦਾ ਉਰੇ ਕਿੱਦਾਂ ਆਪਣੇ ਪਿੰਡ? ਮੈਂ ਕਿਹਾ ਵੀ ਉਰੇ ਤਾਂ ਠੀਕ ਆ, ਉਰੇ ਤਾਂ ਨਹੀਂ ਹੈਗਾ, ਉਰੇ ਤਾਂ ਭੂਰ ਜੀ ਹੋਊ ਆ, ਦੋ ਤਿੰਨ ਵਾਰੀ ਆ ਲਿਆ ਸਪੀਡ ਗੈਲ ਗਰਜ ਲਿਆ ਚਲੋ, ਪਰ ਉੱਥੇ ਉਹ ਕਹਿੰਦਾ ਬਹੁਤ ਆ, ਪਾਣੀ ਓ ਪਾਣੀ ਕਰਤਾ। ਮੈਂ ਕਿਹਾ ਵੀ ਸ਼ਹਿਰ ਵਿੱਚ ਤਾਂ ਇੱਕ ਪੱਕੇ ਕਰਕੇ ਵੀ ਪਾਣੀ ਛੇਤੀ ਹੋ ਜਾਂਦਾ, ਕਿਉਂਕਿ ਪੱਕੀ ਜਗ੍ਹਾ ਪਾਣੀ ਐਂ ਲੱਗਦਾ ਵੀ ਬਹੁਤ ਪੈ ਲਿਆ। ਬਾਕੀ ਮੀਂਹ ਕਰ ਨੁਕਸਾਨ ਹੀ ਰਿਹਾ ਜੀਰੀ ਦਾ ਹੁਣ ਸਭ ਕਾਸੀ ਦਾ ਹੀ। ਚਲੋ ਦੇਖਦੇ ਆ। ਬਾਕੀ ਇੱਕ ਹੁਣ ਚੱਲੇ ਤੇ ਰੋਪੜ, ਮੈਂ ਕਿਹਾ ਵੀ ਚਲੋ ਨਵਾਂ ਮੋਟਰਸਾਈਕਲ ਹੀ ਪਤਾ ਕਰਕੇ ਆਉਂਦੇ ਆ ਕਿੰਨੇ ਦਾ। ਪਲਾਟੀਨਾ ਲੈਣ ਦੀ ਸਲਾਹ ਏ। ਮੁੰਡਾ ਕਹਿੰਦਾ ਸਪਲੈਂਡਰ ਲੈਣਾ, ਮੈਂ ਕਿਹਾ ਪਲਾਟੀਨਾ ਲੈ ਲਾ ਵੀ ਵਧੀਆ ਏ। ਚਲੋ ਬਾਕੀ ਦੇਖਦੇ ਆ ਹੁਣ ਰੋਪੜ ਜਾ ਕੇ ਆਉਂਦੇ ਆ, ਪਤਾ ਕਰਦੇ ਆ ਵੀ ਕਿੰਨੇ ਕੁ ਦਾ ਕਿਆ ਸਿਸਟਮ ਆ। ਬਿੰਦਰ ਨੂੰ ਉਡੀਕਦਾ ਤਾਂ ਬਿੰਦਰ ਆਉਂਦਾ ਤਾਂ ਮੈਂ ਕਿਹਾ ਚੱਲ ਆ ਚੱਲੀਏ। ਚਲੋ ਚੱਲਦੇ ਆ ਜੀ, ਫਿਰ ਦੇਖਦੇ ਬਿੰਦਰ ਆਏ ਤੇ। ਕਿੱਦਾਂ ਬਿੰਦਰ?
ਸਤਿ ਸ੍ਰੀ ਅਕਾਲ ਜੀ।
ਠੀਕ ਆ?
ਠੀਕ, ਵਧੀਆ ਨਾ।
ਇਹਦੇ ਨਾਲ ਦੇ ਹੀ ਲਿਆਈਏ?
ਦਵਾ ਲਿਆਉਂਦੇ ਆ।
ਕਿ ਸਪਲੈਂਡਰ ਲਿਆਈਏ?
ਮਰਜ਼ੀ ਹੈ, ਪਰ ਤੈਂ ਉਹੀ ਚਲਾਇਆ ਵਾ ਪਹਿਲਾਂ ਤਾਂ ਹੀ।
ਚਲਾਇਆ ਵਾ ਮੈਂ ਉਹੀ ਹੈ, ਪਹਿਲਾਂ ਵੀ ਮੇਰੇ ਕੋਲ ਆ, ਉਹ ਤਾਂ ਦੇਖ ਲੈ। ਹਾਂ। ਫਿਰ ਆਹ ਆਇਆ ਵਾ ਹੁਣ।
ਨਾ, ਵਧੀਆ ਮੋਟਰਸਾਈਕਲ ਹੈ ਯਾਰ।
ਹੈਂ?
ਵਧੀਆ, ਮੇਰੇ ਬਹੁਤ ਪਸੰਦ ਆਇਆ।
ਇਹ?
ਮੈਂ ਹੁੰਡਾ ਚਲਾਇਆ ਚੱਲ 20 ਸਾਲ।
ਹਾਂ।
ਪਰ ਇਹ ਬਹੁਤ ਪਸੰਦ ਆਇਆ ਯਾਰ।
ਬਰਿੰਦਰ ਦਾ ਕਹਿੰਦਾ ਪੈਸ਼ਨ ਲੈਣਾ, ਉਹ ਲੈਣਾ ਸਪਲੈਂਡਰ।
ਸਪਲੈਂਡਰ ਆਇਆ ਵੀ ਚਲ ਆਇਆ, ਉਹਨਾਂ ਕੋਲ ਕਈ ਹੈਗੇ ਆ ਵੀ।
ਹਾਂ, ਸ਼ੌਂਕ ਹੁੰਦਾ ਸਭ ਦਾ ਆਪਣਾ ਆਪਣਾ, ਚੁਆਇਸ ਹੁੰਦੀ ਆ। ਐ ਤਾਂ ਮੁੰਡਾ ਕਹਿੰਦਾ ਸਪਲੈਂਡਰ ਲੈਣਾ।
ਅੱਛਾ, ਸਪਲੈਂਡਰ ਨਾ ਆਇਆ ਹੈ, ਮਸਲਾ ਜਿਹਾ ਮੋਟਰਸਾਈਕਲ ਹੈ।
ਹਾਂ।
ਪਰ ਐਵਰੇਜ ਨੂੰ ਵਧੀਆ।
ਖੜਾ ਦੇ ਇਹਨੂੰ।
ਚੱਲਦੇ ਹੀ ਲੈ ਕੇ।
ਉਹ ਲੈ ਕੇ ਜਾਣਾ ਵਿਚਾਰਾ।
ਕਦੇ?
ਉਹ ਬਿਮਾਰ ਹੋਇਆ ਵਾ, ਸਟਾਰਟ ਨਹੀਂ ਹੁੰਦਾ, ਧੱਕਾ ਲਾ ਕੇ ਲੈ ਜਾਣਾ ਉਹਨੂੰ।
ਕਿੱਥੇ ਨੂੰ?
ਉਹ ਖੈਰਾਬਾਦ ਉਹਦੇ ਕੋਲ ਖੜਾ ਦੂੰਗੇ। ਇਹ ਐਕਟਿਵਾ ਦਾ ਧੱਕਾ ਲਾ ਲੈਣਾ।
ਇਹਨੂੰ ਅਸੀਂ ਲੈ ਚੱਲਦੇ ਤੇ ਲਾ ਲੈਣੇ ਆ।
ਇਹਦੇ ਗੱਲ ਲਾ ਲਾ ਫਿਰ ਲਾਉਣਾ ਜੇ ਧੱਕਾ ਲਾਉਣਾ ਉਹਨੂੰ ਬਸ।
ਕੋਈ ਗੱਲ ਨਹੀਂ, ਮੇਰੇ ਮਗਰ ਬੰਨ ਲੈਂਦੇ ਆ।
ਮਗਰ ਕਾਹਨੂੰ ਬੰਨਣਾ, ਪੈਰ ਗੱਲ ਧੱਕਾ ਲੱਗ ਜਾਂਦਾ ਬਹੁਤ ਵਧੀਆ।
ਬਸ ਠੀਕ ਆ ਫਿਰ।
ਮਗਰ ਕਿੱਥੇ? ਮੈਂ ਇਹ ਪਤਾ ਨਹੀਂ ਕੱਲ ਦਾ ਗਿਆ, ਉਹ ਸਟਾਰਟ ਹੀ ਨਹੀਂ ਹੁੰਦਾ।
ਅੱਛਾ, ਤੇ ਤੇਰਾ ਮਨ ਉੱਠਿਆ ਫਿਰ।
ਮਨ ਇਹਨੇ ਤੰਗ ਕਰ ਰਿਹਾ, ਮੈਂ ਜ਼ੋਰ ਲਾ ਲਿਆ ਕਿੱਕਾਂ ਮਾਰ ਮਾਰ ਕੇ, ਪਰ ਸਟਾਰਟ ਨਹੀਂ ਹੋਇਆ।
ਅੱਛਾ।
ਅਜੇ ਸਰਵਿਸ ਕਰਾਈ ਨੂੰ 1500 ਕਿਲੋਮੀਟਰ ਵੀ ਨਹੀਂ ਹੋਇਆ। ਮੈਂ ਚੱਲ ਫਿਰ ਹੁਣ ਕਰੀਏ ਕਿ ਐਕਟਿਵਾ ਬਿਨਾ, ਇਕੱਲਾ ਐਕਟਿਵਾ ਦਾ ਕੰਮ ਨਹੀਂ ਚੱਲਦਾ। ਤਾਂ ਫਿਰ ਹੁਣ ਮੈਂ ਕਿਹਾ ਇਹਨੂੰ ਸਰਵਾ ਕੇ ਲਈਏ, ਨਾਲੇ ਪਤਾ ਕਰ ਆਉਂਦੇ ਵੀ ਨਵਾਂ ਕਿੰਨੇ ਦਾ।
ਹਾਂ, ਹਾਂ।
ਇਹ ਜਦ ਕਿੰਨੇ ਦਾ ਨਿਕਲਿਆ ਤਾ ਤੇਰੇ ਵਾਲਾ?
ਮੇਰੇ ਵਾਲਾ ਜਦ ਮੈਂ ਬਿਨਾਂ ਸੈਲਫ ਤੇ ਇਹ। ਜਦ 75 ਦਾ ਪਿਆ ਤਾ।
ਅੱਛਾ।
ਹੁਣ ਤਾਂ ਇਹ
ਫਿਰ 10,000 ਦਾ ਘਟਿਆ ਹੀ ਹੋਣਾ।
ਹਾਂ, 10,000 ਘਟੇ ਹੋਊਗਾ। ਬਾਕੀ ਦੇਖਦੇ ਹਾਂ ਹੁਣ ਜਾ ਕੇ ਕਿਵੇਂ।
ਚੱਲ।
ਪਤਾ ਕਰਦੇ ਹਾਂ ਜਾ ਕੇ।
ਆਹੋ।
ਬਿਨਾਂ ਸੈਲਫ ਲੈਣਾ?
ਬਿਨਾਂ ਸੈਲਫ ਤੇ ਹੀ ਠੀਕ ਆ, ਸੈਲਫ ਵਾਲੇ ਤੇ ਕਿਆ ਕਰਾਉਣਾ।
ਨਾ, ਨਾ, ਵਧੀਆ। ਲੱਤਾਂ ਚੱਲਦੀਆਂ ਰਹੂੰਗੀਆਂ ਬਾਨੇ ਗੱਲ।
ਉਹ ਲੱਤਾਂ ਨਹੀਂ। ਹਾਂ। ਇਹਦੀ ਹੁਣ ਕੱਲ ਖੜੇ ਦੀ ਚਾਬੀ ਲੱਗ ਗਈ, ਮਤਲਬ ਚਾਬੀ ਲੱਗੀ ਵੀ ਰਹਿ ਗਈ।
ਠੀਕ ਹੈ।
ਬੈਟਰੀ ਡਾਊਨ ਹੋ ਗਈ। ਜਦ ਇਹਨੂੰ ਸਟਾਰਟ ਕਰਨ ਲੱਗੇ, ਇਹਦੀ ਸੈਲਫ ਇੰਨੀ ਜਾਮ ਹੋਈ ਵੀ ਆ।
ਕਿੱਕ।
ਕਿੱਕ ਸੱਚੋਂ। ਅੱਛਾ। ਪਹਿਲਾਂ ਤੇਲ ਲਾਇਆ ਉਹਨੂੰ।
ਕਦੇ ਮਾਰੀ ਨਹੀਂ ਪਹਿਲਾਂ?
ਜਾਂ ਮਾਰੀ ਉਹ ਨਹੀਂ ਕਦੇ, ਕਿੱਕ ਵੱਜਣੀ ਆ ਸਟੈਂਡ ਪਰ ਲਾ ਕੇ।
ਅੱਛਾ।
5 ਮਿੰਟ ਪਹਿਲਾਂ ਕਿੱਕ ਨੇ ਲਵਾਏ ਸੈਟਿੰਗ ਕਰਨੇ ਨੂੰ, ਉਹ ਤੇ ਬਾਅਦ 10 ਕੁ ਮਿੰਟ ਕਿੱਕਾਂ ਮਾਰ ਕੇ ਤਾਂ ਸਟਾਰਟ ਹੋਈ ਹੈ।
ਉਹੀ ਵਿੱਚ ਕਰੇ ਨਾ।
ਕਿੱਕ ਨਹੀਂ ਲੋਟ ਵੱਜੀ, ਕੋਈ ਜਾਮ ਹੋਈ ਵੀ ਤੀ।
ਯਾਰ, ਆਪਣਾ ਜਿਹਦੇ ਕੋਲ ਕੋਈ ਮੋਟਰਸਾਈਕਲ ਦੇਖਦੇ ਆ, ਇੱਕ ਵਾਰ ਜਦੋਂ ਬੈਟਰੀ ਡਾਊਨ ਹੋ ਗਈ, ਕਹਿੰਦਾ ਘੋਲ ਕਰ ਦਿੰਦਾ ਬੈਟਰੀ ਦਿਖਾਉਣ ਦਾ, ਕਹਿੰਦਾ ਕਿੱਕ ਮਾਰ ਲਓ, ਚੱਲ।
ਫੇਰ ਨਹੀਂ ਐਕਟਿਵਾ ਪਰ ਐਂ ਰਖਾ ਹੋ ਜਾਂਦੀ ਆ, ਇਹ ਚੱਲਦੀ ਉਹ ਸੈਲਫ ਗੱਲ।
ਚੱਲਦੀ ਸੈਲਫ ਗੱਲ।
ਇਹਦੀ ਐਂ ਉਹਦਾ ਵੀ ਕਿੱਕ ਹੁੰਦੀ ਆ, ਕਿੱਕ ਮਰੀ ਜਾਂਦਾ।
ਹਾਂ, ਇਹ ਤਾਂ ਹੈ।
ਚੱਲ ਚਲੀਏ।
ਹਾਂ।
ਮੌਸਮ ਕਿਆ ਕਹਿੰਦਾ ਦੇਖ ਲੈ ਯਾਰ।
ਮੌਸਮ ਹੋ ਹੀ ਜਾਂਦਾ ਯਾਰ, ਫਿਰ ਜੇ ਲੱਗ ਜਾਵੇ।
ਅੱਜ ਮਲਕੀਤ ਬਾਈ ਕਹਿੰਦਾ ਵਢਾਉਣੀ ਸਵੇਰੇ, ਜਾ ਤਾਂ ਨਹੀਂ ਗਏ ਤਾਂ ਨਹੀਂ ਹੋਣੇ।
ਕਦ? ਅੱਜ। ਨਾ, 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 ਨਾ।
ਉਹੀ ਤਾਂ ਕਹਿੰਦਾ, ਸਾਜਰੇ ਦਾ ਮੀਂਹ ਆ ਗਿਆ, ਮੈਂ ਕਿਹਾ।
ਚਾਚਾ ਉੱਠਿਆ, ਹਾਂ। ਉਹਨੇ ਆਪਣੇ ਪਿੰਡ ਵਾਲੇ ਧਾਨ ਦੇਖੇ, ਹਾਂ। ਉਸ ਦੀ ਪਈ ਵੀ ਹੈਗੀ ਬੱਦਲਬਾਈ ਕਰਕੇ। ਹਾਂ। ਉਹਦੇ ਬਾਅਦ ਕਾਲਾ ਕਹਿੰਦਾ ਵੀ ਐਂ ਕਰ, ਤੂੰ ਮਨ ਵਾਲੇ ਖੇਤ ਦੇਖਿਆ ਮੇਰੇ ਵਾਲਾ, ਵੀ ਪਹਿਲਾਂ ਮੈਂ ਆਪਣਾ ਵੱਢ ਲੈਣਾ ਹੈ। ਹਾਂ। ਜਦ ਉੱਥੇ ਦੇਖਣ ਗਿਆ, ਜਾਂ ਟੱਪਰੀਆਂ ਹੋ ਗਿਆ, ਜਾਂ ਕਣੀਆਂ ਜੀ ਆ ਗਈਆਂ ਖਾਸੀਆਂ। ਉਹ ਇੰਨੇ ਚ ਫਿਰ ਉਹ ਜੀ ਹੋ ਗਈ।
ਹੋਈ ਉਹ ਯਾਰ।
ਤੇ ਬਾਅਦ ਫਿਰ ਹੁਣ ਪੈ ਲਿਆ ਥੋੜਾ।
ਪ੍ਰੀਤ ਦਾ ਫੋਨ ਆਇਆ ਚੰਡੀਗੜ੍ਹ ਤੇ।
ਅੱਛਾ।
ਆ ਹੁਣ ਕਹਿੰਦਾ ਬਹੁਤ ਮੀਂਹ ਪਿਆ ਇੱਥੇ ਤਾਂ ਯਾਰ, ਹੁਣ ਵੀ ਪੈਂਦਾ ਕਹਿੰਦਾ। ਕਹਿੰਦਾ ਇੱਥੇ, ਮੈਂ ਇੱਥੇ ਤਾਂ ਠੀਕ ਆ ਹਲੇ, ਵੀ ਕਿਣੀ ਮਿਣੀ ਜੀ ਉਹ ਆ, ਪਰ ਓਨਾ ਨਹੀਂ ਹੈਗਾ।
ਹਾਂ, ਹਾਂ।
ਚੱਲ ਚਲੀਏ।
ਹਾਂ, ਚਲੋ।
ਮਿਸਤਰੀ ਕੋਲ ਆ ਕੇ ਚੀਜ਼ ਮੰਨਦੀ ਹੁੰਦੀ, ਊਂ ਤਾਂ ਨਹੀਂ ਮੰਨਦਾ ਹੈਗਾ।
ਤੇ ਆਪਾਂ ਨੂੰ ਉਹ ਨਹੀਂ ਨਾ ਹੁੰਦਾ।
ਹੈ?
ਆਪਾਂ ਊਂ ਡਰਦੇ ਹੁੰਦੇ ਆ ਵੀ ਪਤਾ ਨਹੀਂ।
ਅਸੀਂ ਕੱਲ ਦੇ ਲੱਗੇ ਹੋਏ ਆ ਵੀ ਕਿਆ ਹੋ ਗਿਆ ਇਹਨੂੰ। ਐ ਰਕੇਸ਼, ਤੇਰੇ ਕੋਲੇ ਆ ਕੇ ਮੰਨਣਾ ਤਾਂ ਇਹਨੇ। ਸਾਨੂੰ ਆਏ ਤਾਂ ਮੈਂ ਕਿਹਾ ਖਰੇ ਅੱਜ ਹੈਗਾ ਹੀ ਨਹੀਂ ਉੱਥੇ। ਮੀਂਹ ਪੈਂਦਾ ਬਈ। ਮਾਰੂ ਬਈ ਬੜਕਾ ਹੁਣ ਤਾਂ। ਚੱਲ, ਹੋ ਗਿਆ ਇੰਨੇ ਚ ਰੈਡੀ। ਕਦੇ ਮੈਂ ਤਾਂ ਕਹਿੰਦਾ ਕਦੇ ਗੁੱਸਾ ਹੀ ਕਰਕੇ ਵੀ ਛੱਡਣ ਚੱਲੇ। ਹਾਂ। ਚੱਲ ਚੱਲੀਏ ਬੰਦਰ, ਫਿਰ ਇੱਥੇ ਹੀ ਖੜਾ ਦਿੰਦੇ ਇਹਨੂੰ, ਉਰੀ ਖੜਾ ਦਿੰਦੇ ਨੇ।
ਇਹ ਜਾਣਾ, ਕੋਲ ਜਾਣੀ ਆ?
ਜਿਹੜਾ ਮਰਜ਼ੀ ਲੈ ਜਾ।
ਇੱਕੋ ਗੱਲ ਹੈ।
ਅਸੀਂ ਰੋਪੜ ਜਾਣਾ, ਇੱਕ ਖੜਾ ਦੇਣਾ ਬਾਹਰ। ਲਓ ਜੀ, ਰੋਪੜ ਘੁੰਮੇ ਆਏ ਬਿੰਦਰ, ਹੈਂ?
ਹਾਂ।
ਆ ਵੀ ਭਾਈ ਸਰਵਾ ਲਿਆਂਦਾ ਤੇਰਾ ਜਿਹੜਾ ਖਰਾਬ ਹੋ ਗਿਆ ਤਾਂ।
ਕਿਆ ਹੋਇਆ ਤਾ ਜੀ ਇਹਨੂੰ?
ਪਲੱਗ।
ਮੈਂ ਉਹੀ ਦੇਖਿਆ ਜੀ।
100 ਚ ਵੀ ਸਰ ਗਿਆ, ਪਲੱਗ ਸ਼ਾਰਟ ਹੋ ਗਿਆ। ਪਹਿਲਾਂ ਉਹਨੇ ਖੋਲਿਆ ਨਹੀਂ ਤਾਂ ਡਰਦੇ ਨੇ ਵੀ ਕਿਤੇ ਟੁੱਟ ਨਾ ਜਾਵੇ, ਜਾਮ ਹੋਇਆ ਪਤਾ। ਫਿਰ ਉਹਨੇ ਅੱਜ ਹੌਲੀ ਹੌਲੀ ਵਿਚਾਰੇ ਨੇ ਖੋਲਿਆ ਬਚਾ ਕੇ, ਖੋਲ ਕੇ ਪਾਇਆ।
ਕਾਲੇ ਹੋਏ ਪਏ ਜਮਾਂ ਹੀ।
ਚੱਲ ਇੰਨੇ ਚ ਸਟਾਰਟ ਹੋ ਗਿਆ। ਕਿਹੜਾ ਲੈਣਾ, ਸਪਲੈਂਡਰ ਲੈਣਾ ਕਿ ਪਲਾਟੀਨਾ ਲੈਣਾ?
ਸਪਲੈਂਡਰ ਕਿੰਨੇ ਦਾ?
ਉਹ 87-88 ਹਜ਼ਾਰ ਦਾ।
ਕਿੱਕ ਵਾਲਾ?
ਇਹ ਪੁੱਛਣਾ ਭੁੱਲ ਗਿਆ।
ਉਹ ਸਲਫ ਹੈ।
ਸਲਫ ਆ।
ਸਲਫ ਹੋ ਗਿਆ।
ਇਹ ਲੈਣਾ ਏ ਬਿਨਾਂ ਸਲਫ 72,000 ਦਾ, ਇਹਦੇ ਨਾਲ ਦਾ, ਬਿੰਦਰ ਵਾਲੇ ਨਾਲ ਦਾ। ਸਲਫ ਵਾਲਾ ਲੈਣਾ 81,000 ਦਾ।
ਉਹ ਵੀ 10,000 ਦਾ ਫਰਕ ਹੈ।
ਹੁਣ ਤੂੰ ਦੇਖ ਲੈ ਕਿਹੜਾ ਲੈਣਾ, ਤੇਰੀ ਚੋਇਸ ਆ ਬਾਈ, ਹੈ ਨਾ ਵੀ ਫੇਰ ਨਾ ਕੱਲ੍ਹ ਨੂੰ ਕਹੀਂ ਜਿਕਣਾ ਇਹਨੂੰ।
ਦੇਖ ਲੈਂਦੇ ਆ।
ਪਹਿਲਾਂ ਇਹੀ ਕੁਛ ਹੋਈ ਗਿਆ, ਦੋਹੇ ਦਾਦਾ ਪੋਤਾ ਲੜੀ ਗਏ। ਅੱਛਾ। 18.5 ਲੈਣਾ, 16 ਲੈਣਾ। ਭਾਈ ਮੈਂ ਹੁਣ ਦੇਖ ਲੈ, ਹੁਣ ਟਰੈਕਟਰਾਂ ਪਿੱਛੇ ਲੜੀ ਜਾਂਦੇ ਦੋਹੇ। ਹੁਣ ਮੈਂ ਕਿਹਾ ਮੋਟਰਸਾਈਕਲ ਪਿੱਛੇ ਨਾ ਲੜੀ ਜਾਏ।
ਕੋਈ ਨਹੀਂ ਜੀ, ਦੇਖ ਲੈਂਦੇ ਆ, ਕਰ ਲੈਂਦੇ ਆ ਸਲਾਹ।
ਅੱਜ।
ਸਲਾਹ ਕਰ ਲਾ ਅੱਜ।
ਕੱਲ੍ਹ ਨੂੰ ਆ ਜਾਣਾ।
ਫਿਰ ਕੱਲ੍ਹ ਨੂੰ ਲਿਆਈਏ ਦੇਖ ਕੇ ਕਿਹੜਾ ਵਧੀਆ ਹੈ।
ਠੀਕ ਹੈ ਜੀ।
ਵੀ 100 ਸੀਸੀ ਹੈ ਨਾ, ਬਿਨਾਂ ਕਿੱਕ ਵਾਲਾ ਲੈਣਾ ਕਿ ਕਿੱਕ ਵਾਲਾ? ਪਰ ਹੈ ਤਾਂ ਕੋਈ ਫਰਕ ਨਹੀਂ ਯਾਰ, ਹੁਣ ਤੇਰਾ ਦੋਵੇਂ ਸੇਮ ਹੈ ਆਪਣੇ। ਉਹਨੂੰ ਸਿਰਫ ਇੱਕ ਸਲਫ ਆ।
ਹਾਂ।
ਇੰਨੇ 'ਚ 9,000 ਰੁਪਏ ਦਾ ਫਰਕ ਆ।
ਹਾਂ।
ਬਾਕੀ ਸਾਰਾ ਕੁਝ ਸੇਮ ਆ।
ਨਾਲੇ ਹੋਰ ਮੈਂ ਵੀ ਦੇਖਿਆ ਵੀ ਆਪਾਂ ਵੀ ਸਲਫ ਦਾ ਉਹੀ ਫਰਕ ਆ ਵੀ ਬਸ ਵੀ ਮੁੜ ਕੇ ਇੱਕ ਵਾਰ ਬੈਟਰੀ ਡਾਊਨ ਹੋ ਗਈ, ਮੁੜ ਕੇ ਘੋਲ ਹੋ ਜਾਂਦੀ ਹੈ।
ਹੁਣ ਇਹਨਾਂ ਦੀ ਬੈਟਰੀ ਕਿਸੇ ਦੀ ਹੈ ਨਹੀਂ, ਦੋਵਾਂ ਦੀ ਨਹੀਂ ਹੈਗੀ। ਇਹਦੀ ਡਾਊਨ ਹੋਣੀ ਨਹੀਂ ਤਾਂ ਪਤਾ ਵੀ ਰੱਖਣੀ ਪੈਣੀ ਕਾਇਮ।
ਇਹਦਾ ਭਲਾ ਚਾਹੀਦੀ ਉਹ ਹੈ। ਹਾਂ, ਹਾਂ।
ਆ ਚੱਕਰ ਆ। ਬਾਪੂ ਨੇ ਲਗਾਈ ਕਿਤੇ ਲੈ ਤਾਂ ਨਹੀਂ ਆਏ।
ਹਾਂ। ਲਿਬੜ ਗਿਆ ਯਾਰ, ਉਹਨਾਂ ਸੂਟ ਆ।
ਕਿਆ ਦੇਦਾ ਉਹ? ਉਹ ਲਿਆਂਦਾ ਨਹੀਂ ਹੈਗਾ ਬਿੰਦਰ ਵਾਲਾ ਇਹ। ਬਾਪੂ ਦੇਖਦਾ ਹੁੰਦਾ ਵੀ ਕਿਤੇ ਲੈ ਆਏ। ਇਹ ਬਿੰਦਰ ਵਾਲਾ। ਇਹ ਦੇਖਦੇ ਫਿਰਦੇ ਵੀ ਕਿਹੜਾ ਲੈਣਾ, ਇਹਨੂੰ ਪੁੱਛਿਆ ਵੀ ਸਲਫ ਵਾਲਾ ਲੈਣਾ ਕਿ ਦੂਆ ਲੈਣਾ।
ਬਈ ਮਰਜ਼ੀ ਤੁਹਾਡੀ।
ਬਾਪੂ ਨੇ ਤਾਂ ਚਲਾਉਣਾ ਨਹੀਂ।
ਹਾਂਜੀ।
ਅਸੀਂ ਕਿਹੜੇ ਚਲਾਉਣਾ?
ਜੇ ਬਾਪੂ ਨੇ ਚਲਾਉਣਾ ਹੁੰਦਾ ਤਾਂ ਕਹਿਣਾ ਸਲਫ ਵਾਲਾ ਲਿਆ, ਸਕੂਟਰੀ ਮੰਗੂ। 10,000 ਰੁਪਏ ਦਾ ਫਰਕ ਆ।
ਉਹ ਥੋੜੀ ਜਿਹੀ ਰਜਾਮੰਦੀ।
ਮੈਂ ਉਹ ਗੱਲ ਕਰਦਾ ਵੀ ਸਲਫ ਵਾਲੇ ਦਾ ਵੀ ਕੋਈ ਐਡਾ ਕੰਮ ਨਹੀਂ ਹੈਗਾ, ਚੱਲ।
ਬਸ ਠੀਕ ਹੈ, ਦੂਆ ਲਿਆ।
ਬਿਨਾਂ ਸਲਫ ਵਾਲਾ।
10,000 ਜ਼ਰੂਰੀ ਲਾਉਣਾ ਫਿਰ।
ਉਹੀ ਚੱਕਰ ਆ। ਉਹੀ ਆ।
ਬਾਕੀ ਇਹਨੂੰ ਪੁੱਛ ਲੈ ਬੰਦੇ ਨੂੰ।
ਇੱਕ ਉਹਦਾ ਇੱਕ ਆਪਾਂ ਨੂੰ ਸਹੂਲਤ ਦੇਤਾ, ਸੁੱਖ ਪਾਤਾ ਵੀ ਬਸ ਬੰਦਾ ਸਲਫ ਮਾਰੇ ਚੱਲ। ਆਏਂ ਆ ਵੀ ਗੇਅਰ ਚ ਜਿੱਕਣਾ ਮਰਜ਼ੀ ਆ ਸਲਫ ਵੱਜ ਜਾਂਦੀ ਆ।
ਉਹ ਆ ਠੀਕ ਆ, ਫਿਰ ਇਹ ਠੀਕ ਆ, 10,000 ਦਾ ਵੀ ਫਰਕ ਆ।
ਹਾਂਜੀ, ਹਾਂ।
ਕਿੰਨੇ ਦਾ?
ਇਹ 72 ਦਾ, ਉਹ 81 ਦਾ।
ਨਾਲੇ ਕਹਿੰਦੇ ਇਹ 72 ਦਾ, ਫਿਰ ਇਹ ਤੂੰ ਕਹਿੰਦਾ, ਨਾਲੇ ਕਹਿੰਦਾ ਬਿੰਦਰ ਦਾ।
ਹੈਂ?
ਅੱਛਾ, ਵੀ ਇਹੋ ਜਿਹਾ।
ਹਾਂ ਜੀ, ਹਾਂ
ਜੀ, ਆਹੀ ਸੇਮ ਕਾਪੀ।
ਮੈਂ ਵੀ ਹੁਣੇ ਲਿਆਇਆ ਮੈਂ 4
ਇਹਨੂੰ 4-5 ਮਹੀਨੇ ਹੋ ਗਏ।
ਬਸ ਠੀਕ ਆ।
ਸੇਮ ਆਹੀ ਚੀਜ਼, ਮਤਲਬ ਜੇ ਸਲਫ ਤੇ ਬਿਨਾਂ ਇਹ ਬਿੰਦਰ ਵਾਲਾ।
ਠੀਕ ਹੈ।
ਇੱਕਣਾ ਦਾ ਲੈਣਾ, ਇਹ 72 ਦਾ।
ਆਹ ਹੋ ਗਿਆ ਠੀਕ।
ਹਾਂ।
ਮੈਨੂੰ ਇਹੀ 80 ਦਾ ਪਿਆ ਬਾਈ।
ਹੁਣ ਕੀ?
ਜਦ GST ਘਟੀ ਨਹੀਂ ਤੀ, ਹੁਣ 8-7 ਹਜ਼ਾਰ ਰੁਪਏ ਉਹਦਾ ਫਰਕ ਪੈ ਗਿਆ।
5-7 ਹਜ਼ਾਰ ਰੁਪਏ ਦਾ ਸਸਤੇ ਦਾ ਹੋ ਗਿਆ।
ਹਾਂ, ਹਾਂ, ਉਹ ਹੋ ਗਿਆ।
ਆ ਚੀਜ਼ ਆ। ਚੱਲ ਕੋਈ ਨਹੀਂ, ਸੋਚ ਲੈ ਭਾਈ ਕਿਹੜਾ ਲੈਣਾ, ਦੱਸ ਦੇ।
ਠੀਕ ਆ ਜੀ।
ਠੀਕ ਆ, ਇਹ ਨਹੀਂ ਵੀ ਬਾਅਦ ਚ ਦੂਏ ਪਾਸੇ ਨੂੰ ਬਾਪੂ ਇਹ ਲੜੀ ਜਾਂਦੇ ਵੀ ਦੋਵੇਂ ਕਮਰੇ 'ਚ ਪਏ ਆਪਣਾ।
ਨਹੀਂ, ਉਹ ਹੋਰ ਆ, ਪੈਰੇ ਮਾਰਨਾ, ਹੋਰ ਕੀ ਕਰਨਾ।
ਨਾ, ਮੈਂ ਬਾਅਦ ਚ ਫਿਰ ਤੂੰ ਵੀ ਕਹੀ ਜਾਣਾ ਪੈਰ ਵਾਲਾ ਨਹੀਂ ਚਾਹੀਦਾ ਤਾਂ।
ਠੀਕ ਹੈ।
ਠੀਕ ਆ।
ਹਾਂਜੀ।
ਚੰਗਾ ਜੀ, ਚਲਾ ਹੁਣ।
ਮਿਲੋ ਜੀ ਮਲਕੀਤ ਬਾਈ ਨੂੰ। ਹੋਰ ਬਾਈ?
ਸਤਿ ਸ੍ਰੀ ਅਕਾਲ ਜੀ।
ਕਿੱਦਾਂ?
ਬਸ ਵਧੀਆ।
ਅੱਜ ਫਿਰ ਰਹਿ ਗਿਆ ਕੰਮ ਹੈ।
ਰਹਿ ਗਿਆ, ਹੁਣ ਕਿਆ ਕਰੀਏ?
ਰੱਬ।
ਦੋ ਝੱਟਾਂ ਆਈਆਂ ਤੱਕ ਚੰਗੀਆਂ। ਹਾਂ, ਨਹੀਂ ਚੱਲ ਪਈ ਤੀ ਹੁਣ।
ਨਹੀਂ ਚੱਲ ਪਈ ਤੀ।
ਬਸ ਜੇ ਕਹ ਸਵੇਰੇ ਮਾੜੀ ਮਾੜੀ ਪੂਰਜੀ ਕੀਤੀ, ਫਿਰ ਚੱਲ ਪਈ ਤੀ।
ਫੇਰ ਚੱਲ ਪਈ ਤੀ, ਹੁਣ ਜਗ੍ਹਾ ਧੁੱਪਾਂ ਨਿਕਲ ਆਈ ਤੀ ਆਹ।
ਦੋ ਵਾਰੀ 45 ਚੱਲੇ ਪੂਰੇ।
ਉਹ ਕਹਿੰਦਾ ਮੌਸਮ ਸਾਫ਼ ਹੋ ਗਿਆ। ਮੈਨੂੰ ਪ੍ਰੀਤ ਦਾ ਫੋਨ ਆਇਆ ਚੰਡੀਗੜ੍ਹ ਤੇ, ਕਹਿੰਦਾ ਇੱਥੇ ਬੱਸ ਹੋਈ ਪਈ ਆ।
ਸਵੇਰੇ ਫਿਰ ਜ਼ੋਰ ਲੱਗ ਲਿਆ ਇਹਦਾ ਬਾਈ।
12 ਵਜੇ।
ਫਿਰ ਜ਼ੋਰ ਲੱਗ ਲਿਆ।
ਵਧੀਆ ਪਹਾੜਾਂ 'ਚ ਜ਼ੋਰ ਉਹੀ ਕਿਹਾ ਵੀ ਤੂੰ ਆਲੇ ਦੁਆਲੇ ਜ਼ੋਰ ਲਵਾ ਦੇ।
ਆਲੇ ਦੁਆਲੇ ਬਹੁਤ ਪੈ ਲਿਆ। ਨਾ, ਹੁਣ ਮੌਸਮ ਸਾਫ਼ ਹੋ ਗਿਆ।
ਹੁਣ ਕਿਆ ਕਹਿ ਦਈਏ ਯਾਰ, ਅਸੀਂ ਤਾਂ ਆਪ ਕਹਿੰਦੇ ਵੀ ਮੌਸਮ ਸਾਫ਼ ਹੋ ਜਾਵੇ।
ਹੋਰ।
ਮੀਂਹ ਵਾਲੇ ਦੱਸ ਰਹੇ ਆ ਵੀ ਰਾਤ ਨੂੰ ਮੀਂਹ ਆ, ਦੱਸ।
ਉਹ ਯਾਰ ਕੋਈ ਪਤਾ ਨਹੀਂ ਇਹਨਾਂ ਦਾ, ਇਹ ਤਾਂ ਕਮਾਲ ਦੇ ਦੱਸਦੇ ਮੀਂਹ ਹੈ।
ਨਹੀਂ, ਆਏਂ ਤਾਂ ਅੱਜ ਆਪਣੇ ਵੀ ਪੈ ਲਿਆ, ਚੰਡੀਗੜ੍ਹ ਕਨੀ ਵੀ ਪੈ ਲਿਆ, ਹਾਂ। ਰੋਪੜ ਵੀ ਪੈ ਲਿਆ, ਸਾਰੇ ਪਾਸੇ ਪਿਆ।
ਫੇਰ ਇਹਨੂੰ ਏਰੀਆ ਦੱਸਣਾ ਚਾਹੀਦਾ ਵੀ ਇੱਥੇ ਪੈਣਾ ਇੰਨੇ ਚ।
ਲੈ।
ਅਬ ਠੀਕ ਹੈ।
ਇੰਨੀ ਤਰੱਕੀ ਪਰ ਹੁੰਦੇ ਆਪਾਂ ਉਰੀ ਹੁੰਦੇ ਯਾਰ। ਲੈ। ਇੰਨੀ ਤਰੱਕੀ ਆਪਣੇ ਕੋਲ ਨਹੀਂ ਹਜੇ ਆਈ ਹੈਗੀ ਵੀ ਇੱਥੇ ਪਾਊਂਗਾ, ਉੱਥੇ ਪਾਊਂਗਾ। ਇਹ ਤਾਂ ਇੱਕ ਐਡਜਸਟ ਲੋਕੇਸ਼ਨ ਦੱਸ ਦਿੰਦੇ ਵੀ ਸਾਰੇ ਰੋਪੜ ਜ਼ਿਲ੍ਹੇ 'ਚ ਕਿਤੇ ਤਾਂ ਪਊਗਾ ਹੀ।
ਆਹੋ।
ਉਹ ਪੰਜਾਬ 'ਚ 22-23 ਜ਼ਿਲ੍ਹੇ ਆ, ਸਾਰੇ ਕਿਤੇ ਹੀ ਦੱਸ ਦੇਣਾ ਵੀ ਕਿਸੇ 'ਚ ਤਾਂ
ਆਹੋ, ਐਂ ਤਾਂ ਪਰਸੋਂ ਦਾ ਪੈਂਦਾ ਹੀ ਆ ਬਾਈ ਸਾਰੇ ਪਾਸੇ।
ਪੈਂਦਾ।
ਆਪਣੇ ਅੱਜ ਜਾਣੀ ਅੱਜ ਪਿਆ ਆਪਣੇ 45 ਚੱਲ, ਨਹੀਂ ਨਹੀਂ ਪਿਆ।
ਨਹੀਂ, ਨਹੀਂ ਪਿਆ।
ਆਹ ਵੀ ਅੱਜ ਜੇ ਨਾ ਦੋ ਵਾਰੀ 45 ਚੱਲ ਲੈ, ਜੇ ਨਾ ਚੱਲਦਾ ਤਾਂ ਮਸ਼ੀਨ ਚੱਲ ਪਈ।
ਕੱਲ ਹੁਸ਼ਿਆਰਪੁਰ ਕੱਲ ਵੀ ਪਿਆ, ਪਰਸੋਂ ਵੀ ਪਿਆ ਕਹਿੰਦਾ ਕੱਲ।
ਖੇਤਾਂ ਮਾ ਕੁਛ ਨਹੀਂ ਆਹ ਮੀਂਹ, ਇਹ ਜਿਹੜੀ ਸਗੜ ਕਰ ਗਿਆ।
ਆਪਣੇ ਕਨੀ ਥੋੜਾ ਏ। ਇਹ ਤਾਂ ਬਠਿੰਡੇ ਕਨੀ ਆਏ, ਤਾਂ ਗੰਗਾ ਨਗਰ ਕਨੀ, ਰਾਜਸਥਾਨ ਕਨੀ।
ਹਾਂ।
ਉਧਰ ਕਾਫੀ ਆ।
ਅੱਛਾ, ਗੰਨੇ ਸੱਟਦੇ ਹੋ?
ਗੰਨੇ ਤਾਂ ਹੁਣ ਗੇਰਨੀ।
ਹਵਾ ਚੱਲ ਗਈ ਨਾ ਨਾਲ।
ਅੱਜ ਹੁਣ ਅਸਲ ਵਿੱਚ ਹਵਾ ਤੇ ਬਾਅਦ ਮੀਂਹ ਹਟੇ ਕਰਦਾ। ਜਾਂ ਹਵਾ ਚੱਲੀ ਆ, ਉਹ ਤੇ ਬਾਅਦ ਮੀਂਹ ਮੌਸਮ ਨੇ ਸਾਫ਼ ਹੋਣਾ।
ਉਹ ਸਵੇਰ ਦੇ ਸਾਲੇ ਚਾਹੀਦਾ ਗੁੰਮ ਜਾ ਰਿਹਾ ਏ। ਮੈਂ ਜਦ ਤਾਈਂ ਹਵਾ ਨਹੀਂ ਚੱਲਦੀ, ਜਦ ਤਾਈਂ ਕੁਛ ਨਹੀਂ ਹੋਣਾ।
ਜਦ ਤਾਈਂ ਕੁਛ ਨਹੀਂ ਹੋਣਾ।
ਹਾਂ, ਮੈਂ ਹਵਾ ਚੱਲੂਗੀ ਭੋਰੂਗਾ ਮਾੜਾ ਜਿਹਾ।
ਤਾਂ ਬੱਦਲ ਹਾਂ, ਫੇਰ ਬੱਦਲ
ਭੋਰ ਵੀ ਲਿਆ, ਪੈ ਵੀ ਲਿਆ, ਹਵਾ ਵੀ ਚੱਲ ਲਈ, ਉਹਦੇ ਬਾਅਦ ਸਾਫ਼ ਹੋਣ ਲੱਗਾ ਮੌਸਮ।
ਜਾਂ ਫੇਰ ਜ਼ਿਆਦਾ ਹੀ ਗੜਕ ਲਵੇ ਉਹਦੇ ਕਾਰਣ।
ਹਾਂ।
ਜਿਹੜਾ ਉਦੋਂ ਗੜਕਿਆ ਤਾਂ।
ਹਾਂ।
ਮੈਨੂੰ ਐ ਉਮੀਦ ਆ ਵੀ ਨਦੀ ਆ ਗਈ ਹੁਣ, ਜਿਹੜੇ ਹਿਸਾਬ ਨਾਲ ਚੰਡੀਗੜ੍ਹ ਕਨੀ ਮੀਂਹ ਪਿਆ।
ਹਾਂ, ਸਾਡੀ ਕੋਈ
ਨਾ ਹੁਣ ਤੂੰ ਕਿਆ ਵਢਾਉਣ ਦੀ ਸੋਚਦਾ?
ਉਹ ਮੈਂ ਤਾਂ ਐਂ ਕਹਿੰਦਾ, ਮੈਂ ਕਿਹਾ 4 ਵਿੱਘੇ ਨੂੰ ਵੱਢ ਦਿੰਦੇ ਉਹਨੂੰ।
ਨਿਮਾਣ ਨੂੰ।
ਨਿਮਾਣ ਵਾਲਾ।
ਊਂ ਤਾਂ ਦੇਖ ਫਰਕ ਪੈ ਗਿਆ, ਮੈਂ ਆਪਾਂ ਨੇ ਹੱਥ ਲਾ ਕੇ ਦੇਖਿਆ ਇਹ।
ਆਹੋ, ਓਸ ਨਹੀਂ ਲੱਗਦੀ।
ਓਸ ਨਹੀਂ ਲੱਗਦੀ, ਪਰ ਸਿੱਲ ਬਹੁਤ ਹੈ ਇਹ ਚ, ਧੁੱਪਾਂ ਨਹੀਂ ਨਾ ਲੱਗੀ।
ਚੱਲ ਆਪਾਂ ਨੇ ਕਿਹਾ ਜੇ ਪੈ ਗਿਆ ਉੱਪਰ ਪਾ ਲੈਣੇ ਉਹ। ਉਹ ਟਰੇਲੇ ਉੱਪਰ ਪਾਉਣੇ ਉਹ।
ਆਹੋ।
ਵਢਾ ਕੇ ਲਿਆਉਣੇ ਦੂਈ ਟਰੇਲੀ 'ਚ ਇਹ।
ਅੱਛਾ।
ਤੂੰ ਬਾਂਟਣ ਨੂੰ ਜਾਣਾ, ਉਹ ਟਰੇਲਾ ਬੜਾ ਹੀ।
ਨਹੀਂ, ਡੋਡੀ ਤਾਂ ਨਹੀਂ ਹੈਗੀ?
ਡੋਡੀ ਨਹੀਂ ਹੈਗੀ।
ਫਿਰ ਤਾਂ ਵਢਾ ਲਾ ਜੇ ਡੋਡੀ ਨਹੀਂ ਹੈਗੀ, ਕਿਉਂਕਿ ਡੋਡੀ ਨੇ ਰੰਗ ਬਦਲ ਦੇਣਾ।
ਡੋਡੀ ਨਹੀਂ ਹੈਗੀ ਦਾਣਾ ਵੀ।
ਐਂ ਵੀ ਇੱਥੇ ਸੁੱਕ ਜੂਗੀ ਜੇ ਜ਼ਿਆਦਾ ਨਰਮ ਹੋਈ।
ਦਾਣਾ ਵੀ ਨਹੀਂ ਹੈਗੀ ਡੋਡੀ। 10 ਹੈ। ਇਹ ਉਹ ਨਹੀਂ।
ਆ 26 ਉਦੋਂ ਵਢਾ ਲਈ ਤੀ।
ਹਾਂ, 26 ਵਢਾ ਲਈ।
4 ਦਿਨ ਚ ਕਿਆ ਫਰਕ ਪਿਆ ਤੁਹਾਨੂੰ?
ਉਹ ਮੇਰੀ ਗੱਲ ਸੁਣ ਲੈ, ਇਹਨੂੰ ਮੈਂ ਕਹਿ ਹਟਿਆ, ਮੈਂ ਕਿਹਾ ਤੂੰ ਕਹੀ ਜਾਂਦਾ ਹਰੀ, ਮੈਂ ਸੁੱਕੀ ਪਈ ਆ, ਇਹਦੀ ਪਰਾਲੀ ਨਾ ਦੇਖੀ ਜਾ ਹਰੀ। ਮੈਂ ਬੱਲ ਦੇਖ ਤੋੜ ਕੇ ਵਿੱਚ ਤੇ।
ਨਾਲੇ ਮੇਰੀ ਗੱਲ ਸੁਣ ਲੈ, ਜੇ ਮਾੜੀ ਮੋਟੀ ਹਰੀ ਵੀ ਤੀ, ਉਦਣ ਦੀ ਘਰੇ ਬਣ ਜਾਣੀ ਤੀ ਉਦਣ ਦੀ।
ਬਣ ਜਾਣੀ ਤੀ, ਟਰੇਲੇ ਮੇ ਪਈ। ਟਰੇਲੇ ਮੇ ਕੋਈ ਫਲ ਫੂਲ।
3-4 ਦਿਨ ਚ ਕਿਆ ਫਰਕ ਪਿਆ?
ਕੋਈ ਬਾਤ ਮੰਨੀ ਨਹੀਂ।
ਉਦਣ ਦੀ ਉਹ ਇਹ ਵੱਢੀ ਪਈ ਇਹਦੇ ਵਿੱਚ ਟਰਾਲੇ ਚ, ਨਾਲੇ ਐ ਵੀ ਨਹੀਂ ਵੀ ਲੈ ਕੇ ਗਏ ਆ।
ਹੋਰ।
ਤਾਂ ਵੀ ਹੁੰਦੀ ਜੇ ਏਰੀਆ ਵੱਧ ਹੁੰਦਾ।
ਕਿਆ ਬਣਦਾ ਹੁਣ?
ਅੱਜ ਦੀ ਰਾਤ ਆ ਭਾਰੀ ਹੁਣ।
ਲੱਗ ਜਵੇ।
ਮੈਂ ਤਾਂ ਆਪ ਕਹਿੰਦਾ ਸੁੱਕ ਪੱਕੀ ਲੰਘ ਜਾਵੇ।
ਲੰਘ ਜਾਵੇ।
ਸਾਡੇ ਤਾਂ ਆਪ ਨਹੀਂ ਜਿਹੜੇ 1.5 ਕਿੱਲਾ ਵੱਢ ਹੋਇਆ।
ਵਾਹ, ਸਾਲਾ ਫਿਰ ਹੈ ਵੀ ਨੀਵੀਂ ਜਗ੍ਹਾ ਹੀ ਸਾਰੇ ਆਪਣੇ।
ਪਿਛਲੇ ਸਾਲ ਦੇਖ ਲੈ ਕਿਆ ਲੂਰ ਹੋਏ ਤੇ।
ਹਾਂ।
ਉਹ ਕਾਲੇ ਦੇ ਰਾਤ ਵੱਢ ਹੋ ਗਈ ਉੱਥੇ?
ਕਿੱਥੇ ਵੱਢ ਹੋ ਗਈ, ਗਿੱਲੇ ਖੇਤ ਹੈ।
ਹੇਠਾਂ ਗਿੱਲੇ ਹੋਣੇ।
ਹੇਠਾਂ ਉਹੀ ਗਿੱਲੀ ਆ, ਫਿਰ ਉੱਪਰਲਾ ਗਿੱਲਾ ਚੱਕਦਾ ਹੀ ਨਹੀਂ ਆ ਗੰਨੇ ਦੇ ਸਾਹਮਣੇ।
ਇੱਧਰ ਨਿਬੜ ਗਿਆ ਹੋਣਾ ਉੱਪਰਲਾ ਤਾਂ।
ਉੱਪਰਲਾ ਨਹੀਂ, ਇੱਧਰ ਫੇਰ ਗਾਹਾਂ ਰਹਿ ਗਿਆ।
ਉਹ ਗਾਹਾਂ ਰਹਿ ਗਿਆ।
ਗਾਹਾਂ ਰਹਿ ਗਿਆ 1.5 ਕਿੱਲਾ ਮੋਟਰ ਵਾਲਾ, ਇੱਕ ਦੁਹਾੜ ਪਰਾਂ, 2 ਵਿੱਘੇ। ਇੱਕ ਉਹ ਹੇਠਾਂ ਰਹਿ ਗਿਆ ਦੁਹਾੜ ਕੁ।
ਅੱਛਾ।
ਉੱਥੇ ਤਾਂ ਮਸ਼ੀਨ ਚੱਲੀ ਹੋਣੀ, ਸਲਿੱਪ ਕੱਢੀ।
ਉਹ ਥੱਲੇ?
ਹਾਂ।
ਜਿਹਨੂੰ ਕਹਿੰਦਾ ਤਾਂ ਵੀ ਟੋਚਨ ਪਾ ਕੇ ਲਾਵਾਂ।
ਹਾਂ, ਗਾਡਰ ਪੁੱਛਦਾ ਰਾਤ 8 ਵਜੇ, ਮੈਂ ਕਿਹਾ ਉਹਦਾ ਅੱਧੀ ਰਾਤ ਹੋ ਲੈਣ ਦੇ ਫੇਰ ਪੁੱਛੀਂ। ਮੈਂ ਹੁਣ ਤਾਂ ਉਸ ਗਿਰ ਲੱਗ ਗਈ, ਹੁਣ ਮਸ਼ੀਨ ਚੱਲਣੀ ਤੇਰੀ।
ਹਾਂ।
ਹੈ ਕਿ ਨਹੀਂ?
ਵੈਸੇ ਇਹਨੂੰ ਚਾਹੀਦਾ ਜੇ ਕਦੇ ਧੱਕਾ ਲਾਉਣਾ ਮਾੜਾ ਮੋਟਾ ਪੈ ਜਾਵੇ ਤਾਂ ਕੋਈ 4x4 tractor ਹੈਗਾ।
ਕੁੰਡੇ ਲੱਗੇ ਹੋਏ ਹੋਣ।
ਹਾਂ, ਹਾਂ, ਕੁੰਡੇ ਚਾਹੀਦੇ ਆ।
ਕੁੰਡੇ ਚਾਹੀਦੇ ਤਕੜੇ ਗਾਡਰ ਨੂੰ। ਫਿਰ ਉਹ ਧੱਕੂਗਾ, ਪਿੱਛੇ ਨੂੰ।
ਉਹ ਚਾਹੀਦਾ ਵੀ ਉਹ ਬਣਦਾ ਵੀ ਹੈ ਸਿਸਟਮ ਗੱਲ ਆ ਵੀ ਜਾਂ ਪਿੱਛੇ ਤੇ ਧੱਕਦਾ ਟਰੈਕਟਰ ਘੁੰਮੇ ਨਾ, ਟਰੈਕਟਰ ਨਾਲ ਨਹੀਂ, ਟਰੈਕਟਰ ਘੁਮਾ ਵੀ ਦਿੰਦਾ ਏ।
ਹੁੱਕ ਤਰ੍ਹਾਂ ਬਣਾਵੇ ਇਹਨੂੰ।
ਹਾਂ।
ਮੈਂ ਕਹਿੰਦਾ ਹੁੱਕ ਚੁੱਲ੍ਹਾ ਬਣਾਵੇ ਦਵੱਲੀ।
ਹਾਂ।
ਪੱਤੀਆਂ ਲਵਾ ਕੇ।
ਹਾਂ, ਉਹ ਸਿਸਟਮ ਹਾਂ, ਬਣਦਾ ਉਹ ਕਿਸੇ ਸਿਸਟਮ ਗੱਲ ਮੈਂ ਦੇਖਿਆ ਕਈਆਂ ਦੇ, ਉਹ ਟਰੈਕਟਰ ਨਹੀਂ ਘੁੰਮਣ ਦਿੰਦਾ।
ਐਂ ਨਾ ਘੁੰਮੇ। ਹਾਂ।
ਨਾ ਮਸ਼ੀਨ ਘੁੰਮਦੀ, ਨਹੀਂ ਤਾਂ ਇੱਕ ਪਾਸੇ ਨੂੰ ਮਾੜਾ ਜਿਹਾ ਟਰੈਕਟਰ ਘੁੰਮ ਗਿਆ।
ਚੁੱਲ੍ਹਾ ਹੀ ਬਣਨਾ, ਪਿੰਨ ਇਹੀ ਹਿਸਾਬ ਨਾਲ ਪੈਣੀ ਬਸ। ਉਹਦਾ ਚੁੱਲ੍ਹਾ ਬਣਨਾ ਉਹਦੇ ਆਲੇ ਦੁਆਲੇ।
ਉਹ ਤਾਂ ਹੈ।
ਵੀ ਸਿੱਧਾ ਹੀ ਰਹੇ।
ਅੱਜ ਮੋਟਰਸਾਈਕਲ ਦੇਖ ਕੇ ਆਏ ਤੇ ਰੋਪੜ। ਮੈਂ ਲਿਆਈਏ ਕੱਲ੍ਹ ਨੂੰ ਨਵਾਂ ਦੇਖਦੇ ਆ।
ਕਿੰਨੇ ਦਾ ਕਹਿੰਦੇ ਆ?
ਸਲਫ ਵਾਲਾ ਕਹਿੰਦੇ 81,000 ਦਾ। ਦੂਆ ਕਹਿੰਦੇ ਆ 72,000 ਦਾ।
ਅੱਛਾ।
ਬਿਨਾਂ ਸਲਫ ਤੇ।
ਫੇਰ ਕਿਹੜੀ ਸਲਾਹ ਬਣਦੀ?
ਬਿਨਾਂ ਸਲਫ ਵਾਲੀ ਲਿਆਉਂਦੇ, ਸਲਫ ਤੇ ਕਰਾਉਣਾ 9000 ਰੁਪਏ ਵੱਧਦਾ।
ਗੱਲ ਤਾਂ ਸਹੀ ਹੈ। ਉਹ ਲੱਤਾਂ ਤੇ ਕੰਮ ਵੀ ਲੈਣਾ ਹੈ।
ਲੱਤਾਂ ਤੇ ਕੰਮ ਵੀ ਲੈਣਾ, ਸਲਫ ਨੂੰ ਦੱਸ ਗਿਆ। ਫਰਕ ਕੁਝ ਨਹੀਂ, ਬਾਕੀ ਸਾਰਾ ਕੁਝ ਸੇਮ ਆ, ਸਿਰਫ ਇੱਕ ਸਲਫ ਦਾ ਫਰਕ ਆ।
ਫਰਕ ਇੱਕ ਗੱਲ ਹੈਗੀ, ਸਾਲੇ ਮੌਜ ਬਹੁਤ ਆ ਸਲਫ ਵਾਲੀ ਦੀ।
ਲੈ।
ਹਾਂ।
ਹੁਣ ਤੇਰੇ ਕੋਲ ਹੁਣ ਤੇਰੇ ਕੋਲ ਕਿੱਕ ਵਾਲਾ, ਤੈਨੂੰ ਫਰਕ ਆ?
ਦੱਬਣਾ ਚੱਲ। ਕਿੱਕ ਨਾਲ ਸਾਲੀਆਂ ਲੱਤਾਂ ਬਾਹਾਂ ਪਾੜੀਆਂ ਪਈਆਂ।
ਤੇਰੇ ਕੰਮ ਪੁੱਠੇ ਆ ਤੇਰੇ।
ਵਾਰੀ ਪਾੜ ਲਈ ਮੈਂ।
ਜਾਂ ਤੇਰੇ ਕੰਮੇ ਪੁੱਠੇ ਆ।
ਦਿੱਤਾ ਕਿੱਕ ਨੇ। ਤੇ ਸਲਫ ਵਾਲਾ ਹੋਵੇ, ਸਲਫ ਆ ਆਉਂਦੀ ਫਿਰ। ਵੀ ਉਹ ਦੱਬ ਲੰਘ ਜਾ।
ਤੇਰੇ ਕੰਮੇ ਪੁੱਠੇ ਆ। ਸਲਫ ਪਤਾ ਨਹੀਂ ਕਿਹੜਾ, ਉਂਗਲੀ ਦੇਖ ਲੈ, ਲੈ ਦੱਸ। ਆਪੇ ਤੇਲ ਆਇਆ, ਆਪੇ ਉਂਗਲੀ ਬਣਾ ਲਈ ਉਹ ਗੇਟ ਵਿੱਚ।
ਉਂਗਲੀ ਸਾਲੀ ਇਹੀ ਜਗ੍ਹਾ ਤੇ ਫੁੱਟੀ ਆ ਹੁਣ। ਕਾਹਨੂੰ ਕਹਿੰਦਾ?
ਹੱਡੀ ਪਰ ਕੋਈ ਕਹਿੰਦਾ ਗੱਠ।
ਫੁੱਟ ਗਈ। ਉਂਗਲੀ ਐ ਮਾੜੀ ਜਿਹੀ ਹੋ ਜਾਂਦੀ, ਉਹ ਜ਼ਖਮ ਖੁੱਲ ਜਾਂਦਾ।
ਗੱਠ।
ਹੁਣ ਮੈਂ ਸਾਲੀ ਦੂਈ ਪੱਟੀ ਕਰੀ ਆ ਇਹ।
ਡਾਕਟਰ ਜੇ ਪੈਸੇ।
ਹਾਂ, ਉਹ ਕਰੀ ਹੁਣ ਐ ਨਹੀਂ ਹੁੰਦੀ। ਨਹੀਂ, ਜਦੇ ਖੂਨ ਬਾਹਰ ਆ ਜਾਂਦਾ, ਉਹ ਜ਼ਖਮ ਖੁੱਲ ਜਾਂਦਾ, ਮੂੰਹ ਅੜ ਜਾਂਦਾ।
ਪਲਾਸਟਰ ਇਹਨਾਂ ਲਵਾ ਦਈਏ।
ਹਾਂ।
ਆਪੇ ਲਵਲੀ ਕੋਲ ਜਾ ਪਲਾਸਟਰ ਲਾ ਕੇ।
ਕਿਤੇ ਸਿੱਧੀ ਨਾ ਰਹਿ ਜਾਵੇ।
ਸਿੱਧੀ ਦਾ ਕੋਈ ਚੱਕਰ ਨਹੀਂ।
ਮੁੜਨ ਲੱਗ ਜੂ ਫਿਰ।
ਹਾਂ, ਸਿੱਧੀ ਤਾਂ ਮੁੜਨ ਲੱਗ ਜਾਣੀ ਐ। ਜਿਹੜੀ ਐ ਮੁੜੀ ਵੀ ਰਹਿ ਗਈ, ਉਹ ਸਿੱਧੀ ਨਹੀਂ ਹੁੰਦੀ। ਉਹਦਾ ਔਖਾ ਹੋ ਜਾਂਦਾ। ਇਹ ਤਾਂ ਸਿੱਧੀ ਤਾਂ ਕੁਦਰਤੀ ਉਹ ਚੀਜ਼ ਆ ਇਹ।
ਬਸ। ਸਿੱਧੀ ਵੀ ਨਹੀਂ ਚਾਹੀਦੀ, ਮੁੜਨੀ ਵੀ ਚਾਹੀਦੀ ਹੈ।
ਉਹ ਭਰਾਵਾ, ਹੁਣ ਆਪਾਂ ਨੇ ਪਲਾਸਟਰ ਲਾਉਂਦੇ ਹੁੰਦੇ ਲੱਤ ਨੂੰ।
ਆਹੋ, ਐ ਤਾਂ ਮੁੜਦਾ ਹੀ ਆ
ਉਹ। ਉਹ ਬਾਅਦ ਚ ਮੁੜ ਜਾਂਦਾ। ਜਿਹੜੀ ਮੁੜੀ ਵੀ ਚੀਜ਼ ਰਹਿ ਗਈ, ਉਹ ਮਾਸ ਭਰ ਜਾਂਦਾ। ਉਹ ਸਿੱਧੀ ਔਖੀ ਹੁੰਦੀ ਆ। ਤੈਨੂੰ ਦੱਸਿਆ ਤੇ ਸਾਡੇ ਰਿਸ਼ਤੇਦਾਰ ਦੇ ਕੂਹਣੀ 'ਤੇ ਸੱਟ ਵੱਜੀ। ਉਹਨੇ ਕੂਹਣੀ ਸਿੱਧੀ ਓ ਰੱਖੀ 15 ਦਿਨ, ਮੁੰਡੇ ਨੇ, ਛੋਟਾ ਜਿਹਾ ਤਾ। ਜੇ ਸਿੱਧੀ ਕਰਦਾ ਤਾਂ ਦੁਖਦੀ ਤੀ, ਐਂ ਟੇਢੀ ਓ ਰੱਖੀ ਕੂਹਣੀ। ਜਦ 15 ਕੁ ਦਿਨ ਲੰਘ ਗਏ, ਚੱਲ ਦਰਦ ਹਟ ਗਿਆ, ਜੇ ਸਿੱਧੀ ਕਰੇ ਫਿਰ ਸਿੱਧੀ ਨਾ ਹੋਵੇ।
ਆਹੋ, ਉਹਨੂੰ ਮਾੜੀ ਮਾੜੀ ਹਿਲਾਉਣਾ ਚਾਹੀਦਾ ਤਾਂ ਮਾੜੀ ਮਾੜੀ।
ਹੁਣ ਬੱਚੇ ਨੂੰ ਕਿਆ ਪਤਾ, ਘਰਾਂ ਦੱਸਿਆ ਨਹੀਂ ਹੈਗਾ। ਕਹਿੰਦੇ ਇਹ ਤਾਂ ਸਰਜੀਤ ਦੇ ਦਿਖਾਉਣਾ, ਮੈਂ ਲਿਆਓ ਭਾਈ, ਦਿਖਾਉਂਦੇ ਨੇ ਸਰਜੀਤ ਦੇ, ਐਕਸਰਾ ਉਕਸਰਾ ਕਰਾਇਆ, ਸਰਜੀਤ ਕਹਿੰਦਾ ਸਰਜੀਤ ਕਹਿੰਦਾ ਕੁਝ ਵੀ ਨਹੀਂ ਹੋਇਆ ਵਾ।
ਚੜ ਜਾਂਦਾ ਵਿੱਚ। ਮਾਸ ਚੜ ਜਾਂਦਾ ਕਹਿੰਦਾ।
ਉਹਨੂੰ ਕਹਿੰਦਾ ਵੀ ਕਿਆ ਵੱਜਿਆ ਤਾ ਤੇਰੇ?
ਹਾਂ।
ਕਹਿੰਦਾ ਜੀ ਮੇਰੇ ਕੂਹਣੀ 'ਤੇ ਸੱਟ ਵੱਜੀ ਤੀ, ਕਹਿੰਦਾ ਮੈਂ ਘਰਦਿਆਂ ਨੂੰ ਨਹੀਂ ਦੱਸਿਆ। ਹੈਗਾ 13-14 ਸਾਲ ਦਾ। ਕਹਿੰਦਾ ਅੱਛਾ, ਬਸ ਫਿਰ ਕਹਿੰਦਾ ਕੋਈ ਨਹੀਂ, ਟਕੋਰ ਕਰੇ ਕਰੋ। ਬਸ ਹਫ਼ਤਾ ਟਕੋਰ ਕਰੀ, ਫਿਰ ਹੋ ਗਈ ਸਿੱਧੀ। ਆਹ ਕੰਮ ਨਿਆਣਿਆਂ ਦੇ ਆ।
ਵੀਰੇ ਦਾ ਕੱਲ੍ਹ ਵੇਚਿਆ, ਚੰਗਾ ਰਿਹਾ।
ਹੈਂ?
ਵੀਰ ਕੱਲ੍ਹ ਚੰਗਾ ਰਿਹਾ।
ਕਪੜਾ ਹੈ?
ਹਾਂ।
ਵਧੀਆ।
ਪਹਿਲਾਂ ਲਿਆਉਣ ਲੱਗਿਆ ਉੱਥੇ ਤੇ।
ਵੀ ਵਾਪਸ?
ਹਾਂ, ਫਿਰ ਮੀਂਹ ਤਾਂ ਪੈਂਦਾ ਰਿਹਾ ਕੱਲ੍ਹ ਸਵੇਰੇ।
ਹਾਂ।
ਕਹਿੰਦਾ ਚੱਲ ਵਾਪਸ ਲੈ ਚੱਲਦਾ ਵੀ ਕੱਲ੍ਹ ਨੂੰ ਲਿਆਉਂਗਾ। ਹਾਂ। ਜਦ ਉੱਥੇ ਤੁਰਨ ਲੱਗਿਆ ਨਹੀਂ, ਧੁੱਪਾਂ ਨਿਕਲੀ 11 ਕੁ ਵਜੇ। ਉਹਦੇ ਕੋਲ ਇਕੱਲਾ ਹੀ ਤਾਂ, ਉਹ ਕਹਿੰਦਾ ਚੱਲ ਭਰ ਦਿੰਦੇ ਆ ਫੋਲਕੀ ਨੂੰ ਮਾੜੀ ਜੀ।
ਠੀਕ ਆ।
ਉਹਨਾਂ ਨੇ ਸ਼ਾਮ ਨੂੰ ਭਰ ਕੇ ਤੋਰਤਾ, ਮੈਂ ਕਿਹਾ ਵਧੀਆ ਰਿਹਾ। ਝਾੜ ਝੂੜ ਤਾਂ ਕੁਛ ਨਹੀਂ ਹੈਗਾ ਉਹਦੇ ਵੀ।
ਝਾੜ ਦਾ ਯਾਰ ਘੱਟੇ ਆ।
20 ਦਾ ਹੀ ਆ ਵੀਰ ਦੇ ਵੀ।
ਉਹ ਇੰਨਾ ਕੇ ਵੱਟ ਗਿਆ ਵਾ ਬਸ ਹੁਣ। ਇੰਨਾ ਵੀ ਟਿਕਿਆ ਰਹੇ ਬਹੁਤ ਹੈ। ਠੀਕ ਹੈ, ਇੰਨਾ ਵੀ ਟਿਕਿਆ ਰਹੇ।
ਟਿਕਿਆ ਤਾਂ ਰਹੇ, ਪਰ ਯਾਰ ਹੈ ਤਾਂ ਘਾਟੇ ਵਾਲੀ ਬਣ ਜਾ ਖੇਤੀ ਫਿਰ। 20 ਗੱਲ ਘਾਟੇ ਤਾਂ ਨਹੀਂ ਪੂਰੇ ਹੁੰਦੇ, ਘਰ ਪੂਰਾ ਨਹੀਂ ਹੁੰਦਾ। 30 ਪਲੱਸ ਤਾਂ ਚਾਹੀਦਾ ਘੱਟੋ ਘੱਟ।
ਲਾਹੌਰ।
ਤਾਂ ਕੋ ਬਣਦਾ।
ਆਹ।
ਆਉਂਦਾ ਸ਼ੂਕ ਦਾ।
ਉਹ ਘਾਟਾ ਤਾਂ ਪੂਰਾ ਨਹੀਂ ਹੁੰਦਾ, ਹੁਣ ਜਿੱਥੇ ਮੰਨ ਕੇ ਚੱਲਦਾ।
ਨਹੀਂ, ਸਬਰ ਤਾਂ ਕਰਨਾ ਪੈਂਦਾ।
ਮਨ ਤਾਂ ਸਮਝਾਉਣਾ ਹੀ ਪੈਂਦਾ।
ਐਂ ਤਾਂ ਬਹੁਤ ਕੁਝ ਸਮਝਾਉਣਾ ਪੈਂਦਾ, ਪਰ ਗੱਲ ਕਰਦਾ ਵੀ ਜੇ 30 ਪਲੱਸ ਦਾ ਹੋਵੇ ਫਿਰ ਦੋ ਪੈਸੇ ਬਚਦੇ ਆ।
ਹਾਂ।
ਅੱਜ ਇਹ ਕਿਆ ਬਣਿਆ ਪਤਾ? ਬੜੀਆਂ ਫੋਟੋਆਂ ਪਾਈਆਂ ਵੀ ਦੀਆਂ। ਹੈਂ?
ਪਤਾ ਨੀ ਕਿੱਧਰ ਦੇ ਵਿੱਚ ਆ ਪੀਲਾ ਕੱਢ ਲਿਆ ਇਹ।
ਨਾ, ਨਾ, ਬਾਬਾ ਬਣਿਆ ਉਹਦਾ ਅੱਜ।
ਇਹ ਅੱਜ ਕਿ ਕੱਲ੍ਹ? ਹਾਂ, ਕੱਲ੍ਹ ਵਾਲੀ ਬਣਿਆ ਪਤਾ।
ਕੱਲ੍ਹ ਬਣਿਆ ਉਹਦਾ ਕਿ ਅੱਜ ਦਾ?
ਕੱਲ੍ਹ।
ਕੱਲ੍ਹ ਦਾ। ਮੈਂ
ਬਾਬਾ ਉਹ ਡੰਡਾ ਕੋ ਘੁੰਮਦਾ ਦੱਸ ਦੇ।
ਰੀਲ ਪਾਈ ਵੀ ਆ, ਮੈਂ ਕਿਹਾ ਬੱਲੇ ਤੇਰੇ, ਐਂ ਲੱਗਿਆ ਵਾ ਬਣਨ। ਮੈਂ ਹਟ ਜਾ, ਬੰਦਾ ਬਣ ਜਾ।
ਬੰਦਾ ਬਣ ਜਾ, ਧੋਤੀ ਲਈ ਫਿਰਦਾ।
ਉਹ ਬੰਚ ਵੀਡੀਓ 'ਚ ਕਿਆ ਬਣਿਆ ਪਤਾ?
ਬਾਬੇ
ਹਟ ਜਾ, ਬਾਬਾ ਬਣਨਾ ਬਹੁਤ ਔਖਾ ਏ।
ਬਾਬਾ ਬਣਨਾ ਤਪੱਸਿਆ ਕਰਨੀ ਪੈਂਦੀ ਤਾਂ ਬਣਦਾ।
ਹੁਣ ਕਰ ਬਣਾਣੀ।
ਜਾਣਾ ਕਹਿਣਾ ਬਾਬਾ ਬਣੀ ਫਿਰਦਾ।
ਅੱਜ ਚੱਲੇ ਹੁਣ ਬਸ। ਹਾਂ।
ਕਿੱਥੇ ਨੂੰ?
ਜੀਰੀ ਵਢਾਉਣ।
ਦੇਖਦੇ ਆ, ਕਹਿੰਦਾ ਬੜਾ ਵੱਢ ਨਹੀਂ ਹੋਣੀ, ਕਹਿੰਦਾ ਉਸ ਹੈ।
ਹਾਂ, ਤੇ ਹੁਣ ਧੁੱਪ ਤਾਂ ਕਦੀ ਦਾ ਆਈ।
ਹਾਂ?
ਧੁੱਪ ਕਦੀ ਦਾ ਨਿਕਲੀ।
ਚੱਲ ਗੇੜਾ ਮਾਰ ਆਉਂਦੇ ਆ, ਚੱਲ ਚੱਲੀਏ। ਤੇਰਾ ਚਾਅ ਪੂਰਾ ਕਰ ਆਉਂਦੇ ਆ, ਚੱਲ।
ਹੈਂ?
ਚੱਲ, ਦੇਖ ਕੇ ਆਈਏ।
ਮੁਸ਼ਕਲ ਹੈ ਮੇਰਾ ਵੱਢਣ ਜਾਇਆ ਤਾਂ ਆਉਂਦੇ ਭਲਾ।
ਉਹ ਕਹਿੰਦਾ ਗੇੜਾ ਜੇ ਤਾਂ ਹੋਇਆ ਫਿਰ ਕਾਲੇ ਜਗ੍ਹਾ ਨੇ
ਮੇਰੀ ਗੱਲ ਸੁਣ ਲਾ, ਹਜੇ ਗੱਲ ਸੁਣ ਲੈ, 1 ਘੰਟੇ ਤੱਕ ਮਸ਼ੀਨ ਲਾ ਲਈ। ਹਲੇ ਟਾਈਮ ਹੈਗਾ, ਸੂਰਜ ਬਹੁਤ ਖੜਾ ਏ।
ਬਹੁਤ ਖੜਾ।
ਜੇ ਘੰਟੇ ਤੱਕ ਵੀ ਲੱਗ ਗਈ, ਉਹਨੂੰ ਉੱਤੇ ਤੋਰ ਲਈ, ਮਤਲਬ ਜੇ ਅੱਧੇ ਕੁ ਘੰਟੇ ਤੱਕ।
ਹਾਂ, ਹਾਂ।
ਉਹਨੂੰ ਕਹਾ ਇੰਨੇ ਕੁ ਵਜੇ ਲੱਗਣਾ, ਜਿਹੜੇ ਟਾਈਮ ਸੂਰਜ ਢਲਣ ਲੱਗਿਆ ਬਸ। ਹਾਂ। ਅੱਧੇ ਘੰਟੇ 'ਚ ਵੱਢ ਹੋ ਜਾਣੀ।
ਹਾਂ। ਆਹ ਲੱਗਣੇ ਹੋਰ ਅੱਧਾ ਘੰਟਾ, ਘੰਟਾ।
ਨਹੀਂ, ਜਿੰਨਾ ਟਾਈਮ ਸਹੀ ਸੂਰਜ ਕਾਫੀ ਖੜਾ ਹੈ ਤਾਂ। ਹਾਂ। ਉਹੀ ਤਾਂ ਘੰਟਾ।
ਲੱਗਿਆ ਵੀ ਮਤਲਬ ਛਿਪਣ ਜਿਹਾ।
ਹਾਂ, ਬਸ ਜਦ ਲੁਕਣ ਲੱਗਿਆ, ਬਸ ਜਦੇ ਫੜ ਲਈ, ਆ ਜਾ।
ਹਾਂ, ਠੀਕ ਹੈ, ਠੀਕ ਹੈ।
ਪਰ ਮਸ਼ੀਨ ਉੱਥੇ ਪਰ ਮਸ਼ੀਨ ਉੱਥੇ ਪੁੱਜੀ ਵੀ ਹੋਵੇ।
ਜਾਵਾਂ ਵੀ 15-20 ਮਿੰਟ ਸੀ ਹਲੇ। ਪੁੱਜਣੀ ਤਾਂ ਕਿਤੇ ਬਹੁਤ ਥੋੜੀ।
ਲੈ, ਇਹ ਗੱਲ ਛੱਡ ਦੇ, ਘੰਟਾ ਲੱਗ ਜਾਂਦਾ।
ਘੰਟਾ ਕਟਰ ਖੋਲਿਆ ਵਾ, ਜੋੜ ਕੇ ਰੇਹ ਹਟ ਜਾਣਾ ਬਸ।
ਉੱਥੇ ਮਸ਼ੀਨ
ਆਪੇ ਵੱਢਣੀ ਹੈ, ਡਰਾਈਵਰ ਤਾਂ ਹੈ ਨਹੀਂ।
ਡਰਾਈਵਰ ਅਸੀਂ ਆਪੇ ਵੱਢਣੀ ਹੈ।
ਤੈਂ।
ਹੋਰ?
ਆਪੇ ਵੱਢਣੀ ਸੀ।
ਅਸੀਂ
ਦੋਵਾਂ ਨੂੰ ਨਹੀਂ ਆਉਂਦੀ ਤੁਹਾਨੂੰ।
ਮੈਂ ਇੱਕ ਇੱਕ ਜਣਾ ਲੀਵਰ
ਉਹਦੀ ਸਾਈਡ ਦਾ ਦੱਸੂਗਾ ਜੀ ਵੀ ਇੱਧਰ ਨੂੰ ਲਿਆ, ਇੱਧਰ ਨੂੰ ਲਿਆ। ਠੀਕ ਨਹੀਂ ਗੱਲ?
ਫਿਰ ਤੁਸੀਂ ਹੁਣੀ ਲੈ ਕੇ ਤੁਰ ਪੋ, ਤਾਂ ਸ਼ਾਮ ਤੱਕ ਪੁੱਜਣਾ ਤੁਸੀਂ।
ਡਰਾਈਵਰ ਲੈ ਕੇ ਦੋ, ਕਾਲਾ ਡਰਾਈਵਰ ਹੈ, ਹਰਸ਼ ਵੀ ਡਰਾਈਵਰ ਹੈ।
ਕਾਲਾ ਹਰਸ਼ ਵੀ ਦੋਏ ਡਰਾਈਵਰ ਆ।
ਫੇਰ?
ਤੁਸੀਂ ਡਰਾਈਵਰ ਹੀ ਆ।
ਨਹੀਂ, ਸਾਨੂੰ ਨਹੀਂ ਆਉਂਦੀ ਯਾਰ। ਜਿਹੜੀ ਗੱਲ ਸੱਚੀ ਆ, ਸੱਚੀ ਆ। ਹਾਂ, ਗੇਅਰ ਦੱਸਤੀ, ਫੇਰ ਤਾਂ ਚਾਹੇ ਸਾਨੂੰ ਜਹਾਜ਼ ਫੜਾ ਦੀਂ। ਹੱਦ ਆ।
ਕਿੱਧਰ ਕਿੱਧਰ ਨੂੰ ਮਿਲਦੇ ਆ।
ਨਹੀਂ, ਨਾਲੇ ਜਿਹੜਾ ਬੰਦਾ ਜੱਕ ਖੁੱਲੀ ਵੀ ਉਹੀ ਚਲਾ ਸਕਦਾ।
ਉਹੀ ਚਲਾ ਸਕਦਾ।
ਬੜਾ ਸਮਾਨ ਤਾਂ ਹਾਥੀ ਦਾ ਹੈਗਾ ਉਹ।
ਸੈਟਿੰਗ ਹੁੰਦੀ ਆ, ਉਕਣੀ ਸਿੱਖ ਜਾਂਦਾ ਬੰਦਾ।
ਉਹ ਸਭ ਕੁਝ ਹੋ ਜਾਂਦਾ ਯਾਰ, ਉਹ ਐਡਾ ਕਿੱਡਾ ਕੁ ਜਹਾਜ਼ ਆ ਚਲਾਉਣਾ, ਤੈਨੂੰ ਦੱਸਤਾ ਦਿੱਤਾ। ਤੈਂ ਕਰਤੀ ਗੰਨੇ ਦੀ ਤਿਆਰੀ? ਪਲਾਉ ਮਾਰਤੇ?
ਸਭ ਕੁਝ ਵਾਸਤਾ।
ਐ ਬਣਾਤਾ, ਹੁਣ ਲੇਜ਼ਰ।
ਲੇਜ਼ਰ ਕਰਾਉਣਾ ਬਸ।
ਕਦ?
ਰੋਟਾਵੇਟਰ ਨਾਲ ਵਾਹੁਣਾ ਇੱਕ ਵਾਰ, ਮੀਂਹ ਕਰਕੇ ਨਹੀਂ ਵਾਹਿਆ ਮੈਂ।
ਹਾਂ।
ਇਹ ਤਿਆਰੀ ਆ ਹੁਣ।
ਮੈਂ ਦੇਖਿਆ ਬਣਾਤਾ ਮੁੰਡੇ ਨੇ ਯਾਰ ਖੇਤ।
ਗੰਨਾ ਬੀਜੂਗਾ।
ਮੈਂ ਰਾਤ ਨੂੰ ਪਲਟਾਵੇ ਮਾਰਦੇ, ਵਢਾ ਕੇ ਜਾਂ ਇਹਨਾਂ ਉਹ ਮਲਚਰ।
ਮਲਚਰ ਤੇਰੇ ਕੋਲ ਹੈਗਾ ਹੈ?
ਮਲਚਰ ਉੱਥੇ ਸੁਸਾਇਟੀ 'ਚ।
ਸੁਸਾਇਟੀ 'ਚ ਆ।
1.5 ਘੰਟਾ ਲੱਗਿਆ, 1.5 ਘੰਟਾ ਲੱਗਿਆ।
ਵੀ ਹੈਗਾ?
ਹਾਂ।
ਮਲਚਰ ਦੋਹੇ ਚੀਜ਼ਾਂ ਪਲਟਾਵੇ।
ਮਲਚਰ ਔਰ ਪਲਾਉ।
ਠੀਕ ਆ ਫਿਰ ਤਾਂ।
ਮੈਂ ਇੱਕ ਸਾਈਡ ਨੂੰ ਚਾਰੇ ਚੁਫੇਰੇ ਖੇਤ ਦੇ ਆ।
ਪਲਟਾਵੇ ਦਾ ਸੁਸਾਇਟੀ ਨਹੀਂ ਲੈ ਕੇ ਗਿਆ ਤਾਂ।
ਬਸ ਠੀਕ ਹੈ ਯਾਰ, ਲੇਜ਼ਰ ਕਰਾਉਣਾ ਫਿਰ ਜਿੱਧਰ ਮਰਜ਼ੀ ਮਾਰ।
ਪਲਟਾਵੇ ਸੁਸਾਇਟੀ ਨਹੀਂ ਲੈ।
ਜੜਾਂ ਤਾਂ ਨਹੀਂ ਨਿਕਲੀਆਂ?
ਹਾਂ, ਜੜਾਂ ਕੁਛ ਵੀ ਨਿਕਲਿਆ।
ਆਹੋ, ਮੈਂ ਧਾਨਾਂ ਦਾ ਫਰਕ ਪੈ ਜਾਂਦਾ।
ਗਲ ਜਾਂਦੀ ਹੈ।
ਗਲ ਜਾਂਦੀ ਹੈ।
ਬੜੀ ਬਾਲਸਾਨ ਆ, ਉਹ ਰੋਟਾਵੇਟਰ ਨੇ ਵੱਢ ਦੇਣੀ।
ਉਹਨੇ ਤੋੜ ਦਿੰਦਾ ਰੋਟਾਵੇਟਰ।
ਬਾਹਰ ਰੋਟਾਵੇਟਰ ਮਾਰ ਕੇ, ਲੇਜ਼ਰ ਕਰਾ ਕੇ ਬੀਜ ਦੇ ਗੰਨਾ, ਦੇਖੀਂ ਕਿੰਨਾ ਜੰਮਣਾ। ਆ ਟਾਈਮ ਅਸਲੀ ਐਨ ਗੰਨੇ ਦਾ।
10-12 ਦਿਨ ਟਾਈਮ ਹੈ ਬਸ।
ਨਹੀਂ, ਮਹੀਨਾ। ਅਸੀਂ ਪਿਛਲੀ ਪਹਿਲੀ ਨੂੰ ਬੀਜਿਆ ਤਾ।
ਜੰਮਿਆ ਹੋਊਗਾ ਪੂਰਾ?
ਜਗਦੀਪ ਨੇ 22 ਨੂੰ, ਮੈਂ 27 ਨੂੰ। ਮੈਂ 27 ਨੂੰ ਬੀਜਿਆ ਤਾ।
ਬਸ ਇਹ ਬੀਜਣੇ 2 ਕਿੱਲੇ 2.5।
ਬਹੁਤ ਟਾਈਮ ਆ ਹਲੇ।
ਮਹੀਨਾ ਪਿਆ।
ਸਾਡੀ ਜੀਰੀ ਵਾਲਾ ਵੱਢ ਹੋਊਗੀ।
ਤੇਰੀ ਜੀਰੀ ਤੈਂ ਲਾਈ ਹੈ, ਤੈਨੂੰ ਪਤਾ, ਮੈਂ ਤਾਂ ਆਪ ਜੀਰੀ ਕਰਕੇ ਲੇਟ ਆ।
ਹਰੀ ਪਈ।
ਤਰੀਕ ਆ।
10 ਕੁ ਦਿਨ ਤੱਕ ਵੱਢ ਹੋ ਜੂ।
ਇਹਨਾਂ ਤਾਂ ਪਾਣੀ 'ਚ ਖੜੀ ਹਲੇ।
ਪਾਣੀ ਨਹੀਂ ਹੈਗਾ ਹੁਣ ਕੀ।
ਤੂੰ ਐਂ ਕਰ।
ਹਰੀ ਪਈ ਨਾ ਦੀ ਤਾਂ।
ਹਰੀ ਉਹ ਵਢਾ ਕਰਾਂ ਫੁੱਲ।
ਧੁੱਪ ਲੱਗੀ ਜਾਵੇ, ਹਾਂ ਬਈ।
ਹਾਂ, ਜਦ ਤੇਰੀ ਗੱਲ ਸੁਣ ਲੈ, ਜਿਹੜੀ ਵੈਰਾਈਟੀ ਲਾਈ ਆ, ਉਹੀ ਹਿਸਾਬ ਨਾਲ ਲਾਉਣੀ ਆ। ਮੈਂ ਵੀ ਤਾਂ ਹੁਣ ਲਾਈ ਵੀ 28, ਮੇਰੀ ਹਲੇ 10 ਦਿਨ ਨਹੀਂ ਵੱਢ ਹੋਣੀ।
ਜੇ ਠੰਡ ਹੋ ਗਈ ਨਾ ਹੁਣ, ਠੰਡ ਹੋ ਗਈ ਹੁਣ। ਹੈਲੋ, ਜੇ ਹੁਣ ਠੰਡ ਹੋ ਗਈ, ਪੱਕਣੀ ਹੋਣੀ ਛੇਤੀ।
ਪੱਕਣੀ ਨਹੀਂ।
ਤੇ ਬੀਜ 18 ਹੀ?
18।
ਮੇਰੇ ਤਾਂ 31 ਹੈ।
ਦੇਖਦੇ ਮੇਰੇ ਮਿਲੂੰਗਾ ਜੀ।
ਤੇਰੇ ਕੋਲ ਬੈਠੇ ਆ।
ਰਿਸ਼ਤੇਦਾਰਾਂ ਨੂੰ ਕਿਹਾ।
ਇਹ?
ਅਰਸ਼ਵੀਰ ਨੇ ਤਾਂ ਕਹਿੰਦਾ ਮੈਂ ਮੁਕਰਾਤਾ ਹੁਣ।
ਹੈਂ?
ਆ ਦੋ ਯਾਰ, ਤੈਨੂੰ ਨਹੀਂ ਬੀਜ ਮਿਲੂ। ਲੈ ਚੱਲ ਰਾਤ ਨੂੰ ਵੱਢ ਕੇ ਲਿਆਈਏ। ਹਾਂ, ਕਰਾਤਾ ਬਾਉਂਡ, ਕ੍ਰਿਆ ਕਰਾਈ ਜਾਵੇ। ਅਸੀਂ ਕਾਹਦੇ ਵਾਸਤੇ ਫਿਰ? ਰਾਤ ਨੂੰ ਚੱਲੂ, ਪੰਚ ਹੈਗਾ ਸਾਡੇ ਕੋਲ।
ਬਾਉਂਡ ਕਰਾਤਾ ਹੁਣ।
ਤੇਰਾ ਇੱਕ ਟਰਾਲੇ ਦਾ ਸਰ ਜਾਣਾ ਭਰੇ ਵੇ ਗਏ।
ਚੱਲ ਕੋਈ ਨਹੀਂ ਭਾਈ, ਬਾਉਂਡ ਸਹੀ, ਨਹੀਂ ਦੇਣਾ ਗਾ ਨਾ ਦੋ।
ਹੁਣ ਬਾਉਂਡ ਕਰਾਤਾ, ਫਿਰ ਪਲਾਂਟੀ ਪੈਂਦੀ ਆ, ਗਰੂ ਗਰੂ ਪਿੱਛੇ ਕਿੰਨੀ ਪਈ ਐ।
ਗੌਰ ਮਗਨੇ ਦਾ। ਜਾਂ ਤਾਂ ਲੋਕਾਂ ਦੀਆਂ ਗੇਰੀ ਗਿਆ ਬਾਬਾ।
ਹੈਂ?
ਜਾਂ ਤਾਂ ਹੋਰਾਂ ਦੀਆਂ ਗੇਰੀ ਗਿਆ।
ਇਹਨੇ ਦੱਸਿਆ ਗਲਤ ਆ। ਜੇ ਪਹਿਲਾਂ ਦੱਸ ਦਿੰਦਾ, ਇਹਨੂੰ ਇਹਨੇ ਰੱਖ ਲੈਣਾ ਤਾਂ।
ਜਾਂ ਤਾਂ ਦਰਸ਼ਨ ਦੀ ਗੇਰਤੀ ਪਰਚੀ।
ਹਾਂ, ਪਹਿਲਾਂ ਦੱਸਦੇ ਭਾਈ ਬੀਜ ਰੱਖ।
100 ਕੁਇੰਟਲ
ਬੀਜ ਰੱਖ ਲੈ ਭਾਈ, ਮੇਰੇ ਜੋਗਾ ਵੀ ਅਸੀਂ
ਗਾਹਾਂ ਲਾਉਣਾ ਗੰਨਾ। ਆਹੋ। ਇਹ ਗਾਹਾਂ ਬੀਜਣਾ ਹੈ।
ਤੇ ਪਤੰਦਰਾ ਮੇਰੀ ਗੱਲ ਸੁਣ ਲੈ, ਗਾਹਾਂ ਗਾਹਾਂ ਬੀਜਣਾ, ਗਾਹਾਂ ਵੀ ਤਾਂ ਤੇਰਾ ਬੀਜ ਤਾਂ ਚਾਹੀਦਾ ਹੀ ਤਾਂ ਤੈਨੂੰ।
ਬੂਟੇ ਬੁੱਕ ਕਰਾ ਤੇ ਫਿਰ ਮੈਂ। ਚਲੇ ਜਾਣਾ ਤਾਂ।
ਚੱਲ ਮਿਲ ਜਾਣਾ ਬੀਜ ਨੂੰ।
ਨਾ, ਬੀਜ ਤਾਂ ਲੱਭ ਦਾਂਗੇ। ਚਲੀਏ ਫਿਰ ਉੱਥੇ ਨੂੰ।
ਕਿਤੇ ਨਾ ਕਿਤੇ ਬਸ।
ਚੱਲ ਦੇਖਦੇ ਆ ਜਾ ਕੇ ਕਿਆ ਕੰਡੀਸ਼ਨ ਹੈ ਵਢਾਉਣੇ ਦੀ। ਪੰਚ ਨੂੰ ਚੱਕ, ਇਹਨੂੰ ਭਗਾ ਕੇ ਧਾਨਾਂ 'ਚ ਮਾਰੀਂ।
ਨਹੀਂ ਹਲਦਾ।
ਜੇ ਸਾਡੇ ਕੱਪੜੇ ਨੂੰ ਉਸ ਲੱਗ ਗਈ ਤਾਂ ਠੀਕ ਹੈ।
ਨਹੀਂ ਨਾ ਸਹੀ।
ਹੁਣ ਜਾ ਕੇ ਆਏ ਤੇ ਹਲੇ ਉੱਪਰ ਪਾਣੀ ਗਿੱਲੀ ਆ।
ਇਹ ਤਾਂ ਮੰਨਦਾ ਨਹੀਂ ਹੈਗਾ।
ਕਿਆ?
ਕਹਿੰਦਾ
ਆ ਲਾ ਕੇ ਦੇ ਕੇ ਆਇਆ ਉੱਥੇ। ਜਾਓ, ਜਦ ਗਏ ਤੇ।
ਇਹਨੂੰ ਮਾਰੀ ਬਾਂਹ ਇਹਨੂੰ। ਪਤਾ ਨਹੀਂ ਕਿੱਥੇ ਲਾਈ ਗਏ ਤੁਸੀਂ। ਮਾਰੀ ਇੱਧਰ ਦੋਹਾਂ ਨੇ ਦੇਖ ਲਿਆ ਸੀ ਲਾ ਕੇ।
ਪਾਣੀ ਤਾਂ ਹੈ ਨਹੀਂ ਯਾਰ, ਪਾਣੀ ਨਹੀਂ ਹੈਗਾ। ਪਾਣੀ ਨਹੀਂ ਹੈਗਾ, ਉਹ ਨਰਮਾਈ ਆ ਫੜੇ ਤੇ।
ਨਰਮਾਈ ਉਹੀ।
ਹੱਥ ਲਿਆਈ ਆਪਣਾ, ਉਰੇ ਨੂੰ ਗਿੱਲਾ ਹੋ ਗਿਆ।
ਕਿਹੜਾ ਗਿੱਲਾ ਹੋਇਆ?
ਫੇਰ?
ਧੱਕੇ ਮੰਡੀ ਚੱਲ ਚੱਲੀਏ ਕੰਬਾਈਨ ਲੈ ਕੇ।
ਬੜਾ ਕਾਹਲਾ।
ਚੱਲ ਠੀਕ ਹੈ। ਲੈ ਚੱਲ ਇਹਨੂੰ।
ਉੱਥੇ ਜੇ ਫੋਲਣੀ ਪੈਗੀ, ਇਹਨੂੰ ਵੀ ਬਿਠਾਉਣਾ ਉੱਥੇ।
ਉੱਥੇ ਕਾਹਨੂੰ? ਆ ਥੋੜਾ ਵਿਹੜਾ ਇੱਥੇ ਹੀ ਫੋਲ ਦੇਣੀ, ਜੇ ਲੋੜ ਪੈਗੀ।
ਫੋਲਣੀ ਜ਼ਰੂਰੀ ਹੈ।
ਤੂੰ ਟਰਾਲੀ ਦੂਈ ਹੈ ਜਿਹੜੀ, ਪੀਪੇ ਵਾਲੀ ਲੈ ਜੂਗੀ।
ਆਹੋ।
ਉਹਦੇ ਮਾ ਆ ਜਾਣੀ ਇੰਨੀ ਕੁ।
ਆ ਜਾਣੀ।
ਮੰਡ ਨੂੰ ਲਿਜਾਣੀ ਹੈ ਫਿਰ। ਸਾਨੂੰ ਮੰਡ ਮੰਨ ਨੂੰ ਦੋ ਟਰੈਕਟਰ ਖਿੱਚਣੇ ਪੈਣੇ ਜੇ ਵਜਨ ਆ, ਭਾਰ ਭਾਈ ਭਰ ਜਵੇ ਪਰ। ਕਿਹੜਾ ਭਰਨਾ ਸਖਾਲਾ ਹੀ ਹੈ।
ਇਹ ਤਾਂ ਉਰਲੇ ਪਾਸੇ ਤੇ ਨਹੀਂ ਭਰਿਆ, ਉਰਲੇ ਪਾਸੇ ਤਾਂ ਮੈਂ ਉਹਦੇ ਨਾਲੋਂ ਵੀ ਜ਼ਿਆਦਾ ਦਾ ਏਰੀਆ।
ਸਾਰਾ ਭਰਿਆ।
ਉੱਥੇ ਵੀ ਡੋਡੀ।
ਤਾਂ ਵੀ ਭਰਨੇ ਬਣੀ ਹੈ।
ਸਕੂਲ ਕੋਲ ਝੱਲੀਆਂ।
ਉੱਥੇ ਤਾਂ ਬਹੁਤ ਹੈ। ਆਹ ਦੋ ਖੇਤਾਂ ਮੈਂ ਡੋਡੀ ਆ ਸਾਡੇ, ਹੋ ਠੀਕ ਹੈ।
ਕਿਹੜੇ ਕਿਹੜੇ ਚ?
ਆਹ, ਇੱਕ ਝੱਲੀਆਂ।
ਉਹ ਰੇਤਾ?
ਰੇਤੇ ਮੈਂ ਬਹੁਤ ਘੱਟ ਹੈ।
ਉੱਥੇ ਸਮਾਂ ਸਾਲਾ ਐਂ ਤਾਂ ਵੀ ਸਲਾਬ ਤੀ ਡੋਡੀ ਪਊਗੀ।
ਪਈਓ ਨਹੀਂ, ਸਪਰੇਅ ਇਹ ਜੇ ਟਿਕਾਣੇ ਹੋਈ ਸਾਲੀ ਉੱਥੇ ਰੁਕੂਗੀ ਬਸ। ਐ ਉੜਦੀ ਨਹੀਂ ਹੈਗੀ। ਇਹਨਾਂ ਪਰ ਹਸਬੀ ਨਾ ਹੋਈ ਸਪਰੇਅ ਕਰੀ ਆ, ਪਤਾ ਨਹੀਂ ਲੇਟ ਕਰਤੀ, ਸਾਲੀ ਉੜੀ ਜਾਂਦੀ ਹੈ।
ਚੱਲ ਸਾਡੇ ਵਾਲੀ ਵੀ।
ਉਹ ਭਈਆ ਕਹਿੰਦੇ ਨੇ ਸਵਾਰ ਕੇ ਪਾਣੀ ਨਹੀਂ ਲਾਇਆ ਪੂਰਾ।
ਚੱਲ ਹੁਣ ਸਾਡੇ ਵਾਲੀ ਦੇਖ ਡੋਡੀ ਹੈਗੀ ਕਿ ਨਹੀਂ ਹੈਗੀ।
ਤੂੰ ਕੱਖਾਂ ਦੇ ਟਾਈਮ ਨਾ ਛੇੜੇ।
ਥੱਲੇ ਸਲਾਬ ਵਾਲੀ ਥੱਲੇ ਦੇਖੀ।
ਇਹ ਤਾਂ ਸੁੱਤਾ ਪਿਆ ਉਰੇ।
ਥੱਲੇ ਦੇਖੀ।
ਸੁੱਤਾ ਪੈਣਾ ਹੀ ਆ, ਕਿਆ ਕਿਆ ਸਮਾਨ ਖਾਧਾ ਖਬਰੇ।
ਉੱਧਰ ਮਾਰੇ ਗੇੜਾ।
ਕਿੱਧਰ?
ਜੇ ਪਲਾਉ ਮਾਰੇ।
ਨਹੀਂ ਵੀ ਤੇਰੀ ਸਟੇਟਸ ਦੇਖੇ ਤੇ ਮੈਂ ਤਾਂ। ਸਨੈਪਾਂ ਤਾਂ ਜਦੇ ਪਾਈ ਜਾਂਦੇ, ਸਨੈਪਾਂ 'ਚ ਪਤਾ ਲੱਗ ਜਾਂਦਾ ਸਟੇਟਸਾਂ ਵਿੱਚ।
ਮਾਲਾ ਨੇ ਕਿਆ ਬੀਜਿਆ
ਵੀ ਮਾਲਾ ਨੇ ਕਿਆ ਬੀਜਿਆ, ਮੈਂ ਤਾਂ ਟਰੈਕਟਰ ਖੜਾ ਦੇਖਿਆ ਤਾਂ ਮੈਂ ਉੱਥੇ ਗੇੜਾ ਮਾਰ ਕੇ ਕਿੱਥੇ ਆਇਆ ਇੰਨੀ ਦੂਰ। ਮੈਂ ਤਾਂ ਦੇਖਿਆ ਵੀ ਮੁੰਡੇ ਨੇ ਪਲਾਉ ਮਾਰਤੇ। ਹੈਂ?
ਦੱਲੀਆਂ ਦੇ ਉੱਪਰ।
ਡੋਡੀ ਬਾਈ ਹਾਈਬ੍ਰਿਡ ਨੂੰ, ਦੂਈਆਂ ਨੂੰ, ਸਭ ਨੂੰ ਡੋਡੀ ਐਤਕੀ ਤਾਂ, ਜਿਹੜੀ ਮਰਜ਼ੀ ਵੈਰਾਈਟੀ ਦੇਖ ਲਾ। ਲੈ। ਜਿੰਨੇ ਨੂੰ ਤੇਰਾ ਬੀਜ ਆਉਣਾ, ਇੰਨੇ ਨੂੰ ਮੰਡੀਆਂ ਬੰਦ ਹੋ ਜਾਣੀਆਂ। ਉਹ ਪੰਚ।
ਮੰਡੀਆਂ ਨਹੀਂ ਬੰਦ ਹੁੰਦੀਆਂ।
ਹਾਂ।
ਬੰਦ ਨਹੀਂ ਕਰਨਾ ਹੁੰਦੇ ਹਜੇ।
ਚੱਲ ਠੀਕ ਆ ਫਿਰ। ਚੰਗਾ ਜੀ, ਫਿਰ ਕੱਲ੍ਹ ਨੂੰ ਮਿਲਦੇ ਆ ਜੀ।
ਠੀਕ ਹੈ ਜੀ, ਓਕੇ।
ਠੀਕ ਹੈ ਜੀ, ਓਕੇ।